ਜਿਹੜਾ ਕਾਰਲ ਮਾਰਕਸ ਸੀ, ਇਹਨੇ ਆਪਣੀ ਚਾਚੇ ਦੀ ਕੁੜੀ ਦੇ ਸੰਬੰਧ ਬਣਾਉਂਦਾ ਰਿਹਾ। ਇਹ ਆਪਣੇ ਚਾਚੇ ਦੀ ਕੁੜੀ, ਆਪਾਂ ਭੈਣ ਮੰਨਦੇ ਹਾਂ ਜਿਹਨੂੰ, ਇਹ ਉਹਦੇ ਨਾਲ ਸੰਬੰਧ ਬਣਾਉਂਦਾ ਰਿਹਾ ਆਪਣੀ ਪਤਨੀ ਨੂੰ ਧੋਖਾ ਦੇ ਕੇ। ਇਹਦੀ ਪਤਨੀ ਵੀ ਹਾਲਾਂਕਿ ਇਹਦੇ ਨਾਲ ਲਵ ਮੈਰਿਜ ਕਰਾ ਕੇ ਆਈ ਹੋਈ ਸੀ, ਜਿਹੜੀ ਇਹਨੇ ਇੱਕ ਘਰ ਦੇ ਵਿੱਚ ਨੌਕਰਾਣੀ ਰੱਖੀ ਹੋਈ ਸੀ, ਫਿਰ ਉਹਦੇ ਨਾਲ ਇਹਨੇ ਸੰਬੰਧ ਬਣਾਏ ਨੇ।
ਹੂੰ
ਇਹ ਸਾਰੇ ਅਯਾਸ਼ ਕਿਸਮ ਦੇ ਕਾਮਰੇਡ ਹੋਏ ਨੇ। ਹਜੇ ਤਾਂ ਤੁਹਾਨੂੰ ਅੱਗੇ ਵੀ ਦੱਸਾਂਗਾ ਕਿਵੇਂ ਦੇ ਇਹਨਾਂ ਦੇ ਹਾਲ ਨੇ। ਜਿਹੜਾ ਇਹਦੇ ਨਾਲ ਫਾਊਂਡਰ ਸੀ ਦੂਜਾ ਮਾਰਕ ਕਾਰਲ ਮਾਰਕਸ ਦੇ ਨਾਲ ਸੀ ਐਂਜਲ, ਇਹ ਦੋਵੇਂ ਇੱਕ ਕਾਰਖਾਨੇ ਦੀ ਮਜ਼ਦੂਰ ਕੁੜੀ ਸੀ, ਉਹਦੇ ਨਾਲ ਸੰਬੰਧ ਬਣਾਉਂਦੇ ਰਹੇ ਨੇ।
ਹੂੰ
ਇਸ ਮਸਲੇ ਤੇ ਨਾਰੀਵਾਦੀ ਵਾਲੇ ਕਿਉਂ ਨਹੀਂ ਬੋਲਦੇ, ਕਿਉਂ ਚੁੱਪ ਨੇ? ਸਾਰਿਆਂ ਨੂੰ ਪਤਾ ਵੀ ਆ, ਇਹ ਇਕੱਲਾ ਮੇਰੀ ਕੋਈ ਜ਼ਬਾਨ ਨਹੀਂ ਆ, ਇਹ ਆਪਦੀਆਂ ਕਰਤੂਤਾਂ ਆਪਦੀਆਂ ਕਿਤਾਬਾਂ 'ਚ ਆਪ ਲਿਖ ਕੇ ਗਏ ਨੇ ਮਾਰਕਸ ਹੋਰੀ। ਕਾਰਲ ਮਾਰਕਸ ਤੋਂ ਲੈ ਕੇ ਪਾਸ਼ ਤੱਕ ਸਾਰੇ ਹੀ ਅਯਾਸ਼ ਰਹੇ ਨੇ, ਸਾਰੇ ਹੀ ਮਾਨਵਤਾ ਦੇ ਵਿਰੋਧੀ ਰਹੇ ਨੇ ਤੇ ਇਹ ਉਹਨਾਂ ਦੇ ਫੋਲੋਅਰ ਨੇ। ਇਹ ਕਿੱਥੋਂ ਇਹਨਾਂ ਤੋਂ ਆਪਾਂ ਮਾਨਵਤਾ ਦੀ ਉਮੀਦ ਕਰ ਸਕਦੇ ਹਾਂ? ਇਹ ਬੱਚੀ ਦੀ ਲਾਸ਼ ਉਸੇ ਦਾ ਰਿਜ਼ਲਟ ਆ।
ਜਦੋਂ ਇਹਨਾਂ ਨੂੰ ਇਹ ਗੱਲ ਕਰੀਦੀ ਆ ਵੀ ਤੁਹਾਡੇ ਤੇ ਆ ਐਲੀਗੇਸ਼ਨ ਲੱਗਦਾ ਹੈਗਾ, ਤਾਂ ਉਦੋਂ ਕਹਿੰਦੇ ਤੁਸੀਂ ਪਹਿਲਾਂ ਪੜ੍ਹ ਕੇ ਆਓ, ਕਹਿੰਦੇ ਸਾਡੇ ਅਸੀਂ ਤੁਹਾਨੂੰ ਜਵਾਬ ਨਹੀਂ ਦੇ ਸਕਦੇ, ਕਹਿੰਦੇ ਤੁਸੀਂ ਪਾਸ਼ ਨੂੰ ਪੜ੍ਹ ਕੇ ਦੇਖੋ, ਤੁਸੀਂ ਕਾਰਲ ਮਾਰਕਸ ਨੂੰ ਪੜ੍ਹ ਕੇ ਦੇਖੋ, ਕਹਿੰਦੇ ਤੁਹਾਨੂੰ ਆਪੇ ਪਤਾ ਲੱਗ ਜੂਗੀ ਉਹਨਾਂ ਦੀ ਸੋਚ ਕੀ ਸੀਗੀ।
ਹੂੰ ਸਾਡਾ ਇੱਕ ਸਿਮਰਨਜੀਤ ਸਿੰਘ ਹੈ, ਸਾਡਾ ਫਿਲੋਸਫਰ ਹੋਇਆ ਸਿੱਖਾਂ ਦਾ, ਉਹਨੇ ਸਿੱਧਾ ਪੰਜ ਤੋਂ ਛੇ ਵਾਰ ਚੈਲੰਜ ਕੀਤਾ ਸਰਜੀਤ ਪਾਤਰ ਨੂੰ, ਸੁਮੇਲ ਸਿੰਘ ਸਿੱਧੂ ਜਿਹੜਾ ਕਾਮਰੇਡ ਆ, ਇਹਨੂੰ ਸਿੰਘ ਕਹਿਣਾ ਵੀ ਮੈਂ ਤਾਂ ਮਾੜਾ ਸਮਝਦਾ, ਸੁਮੇਲ ਸਿੱਧੂ ਜਿਹੜਾ ਕਾਮਰੇਡ ਆ, ਇਹਨਾਂ ਨੂੰ ਚੈਲੰਜ ਕੀਤਾ।
ਹੂੰ ਹੂੰ
ਅਖਬਾਰ 'ਚ ਉਹਨੇ ਕਈ ਵਾਰ ਆਰਟੀਕਲ ਵੀ ਲਵਾਏ ਨੇ ਕਿ ਆਓ ਮੇਰੇ ਨਾਲ ਖੁੱਲ੍ਹੀ ਡਿਬੇਟ ਕਰੋ, ਆਉਂਦੇ ਨਹੀਂ ਇਹ।
ਹੂੰ ਉਹ ਕਹਿੰਦੇ ਸਾਡੀ ਬਰਾਬਰੀ ਨਹੀਂ ਇਹ ਕਰਦੇ, ਸਾਡੇ ਨਾਲ ਬਹਿਸ 'ਚ ਪੈ ਜਾਂਦੇ ਆ।
ਇਹਨਾਂ ਦੀ ਬਰਾਬਰੀ ਅਸੀਂ ਭਾਈ ਕਾਹਤੋਂ ਕਰੀਏ? ਅਸੀਂ ਪਾਤਸ਼ਾਹੀ ਦਾਅਵੇ ਵਾਲੇ ਹਾਂ, ਇਹ ਆਪਦੇ ਆਪ ਨੂੰ ਹਰੇਕ ਥਾਂ 'ਤੇ ਅਸੀਂ ਦੱਬੇ ਹੋਏ ਹਾਂ, ਕੁਚਲੇ ਹੋਏ ਹਾਂ, ਲਤਾੜੇ ਹੋਏ ਹਾਂ। ਇਹਨਾਂ ਦੇ ਸ਼ਬਦ ਹੀ ਇਹ ਨੇ, ਇਹ ਆਪਦੇ ਆਪ ਨੂੰ ਇੰਨਾ ਮਜਲੂਮ ਪੇਸ਼ ਕਰੀ ਜਾਂਦੇ ਰਹਿੰਦੇ ਨੇ। ਸਾਡੇ ਮਹਾਰਾਜ ਨੇ ਹੱਥ ਐਂ ਰੱਖੇ ਨੇ, ਐਂ ਨਹੀਂ ਰੱਖੇ ਹੋਏ।
ਹੂੰ
ਇਹ ਤਾਂ ਡਾਂਗਾਂ ਖਾ ਕੇ ਆਪਦੀ ਜਿੱਤ ਸਮਝਦੇ ਨੇ। ਅਸੀਂ ਤਾਂ ਤੇਗਾਂ ਵਾਹੁਣ ਵਾਲੇ ਹਾਂ, ਡਾਂਗਾਂ ਵਾਹੁਣ ਵਾਲੇ ਹਾਂ, ਅਸੀਂ ਜਿਹੜਾ ਡਾਂਗਾਂ ਖਾਣ ਵਾਲੇ ਨਹੀਂ। ਅਸੀਂ ਇਹਨਾਂ ਦੀ ਬਰਾਬਰੀ ਕਾਹਤੋਂ ਕਰੀਏ ਭਾਈ?
ਫਿਰ ਇਹ ਆਪਸੀ ਕਨਫਲਿਕਟ ਕਿੱਦਾਂ ਪੈ ਗਏ ਫਿਰ? ਕਾਰਨ ਕੀ ਆ? ਉਹ ਵੀ ਕਹਿੰਦੇ ਅਸੀਂ ਸਮਾਜ ਦੇ ਚੰਗੇ ਲਈ ਕੰਮ ਕਰਦੇ ਹਾਂ, ਤੁਸੀਂ ਵੀ ਸਮਾਜ ਦੇ ਚੰਗੇ ਲਈ ਕੰਮ ਕਰਦੇ ਹੋ।
ਇਹ ਤਿੰਨ ਤਾਂ ਚਾਰ ਟੋਟਰੂ ਨੇ ਤੇ ਛੇ ਇਹਨਾਂ ਕੋਲ ਦਰੀਆਂ ਨੇ। ਇਸ ਤੋਂ ਇਲਾਵਾ ਇਹਨਾਂ ਦੀ ਕੀ ਅਚੀਵਮੈਂਟ ਹੈ ਸਮਾਜ 'ਚ?
ਹੂੰ
ਕੋਈ ਇਹਨਾਂ ਨਾਲ ਸਾਡਾ ਕੋਈ ਸਿੱਖ ਵਰਸਸ ਕਾਮਰੇਡ ਨਹੀਂ ਹੈਗਾ। ਪਾਸ਼ ਕਿੱਡਾ ਕੁ ਵੱਡਾ, ਇਹਨੂੰ ਸਾਰਿਆਂ ਨੇ ਐਂ ਚੜ੍ਹਾ ਰੱਖਿਆ, ਗੀਤਾਂ ਵਾਲੇ ਵੀ ਪਾਸ਼ ਪਾਸ਼ ਕਰੀ ਜਾਂਦੇ ਨੇ।
ਹੂੰ
ਪਾਸ਼ ਤੋਂ ਵੱਡਾ ਅਯਾਸ਼ ਕੋਈ ਨਹੀਂ ਹੋਇਆ। ਇਹਨਾਂ ਦੇ ਸਿਰਫ ਅਯਾਸ਼ੀ ਦੇ ਕਿੱਸੇ ਹੋ ਸਕਦੇ ਨੇ, ਇਹਨਾਂ ਦਾ ਵਿਕਾਸ ਵੱਲ ਕੋਈ ਧਿਆਨ ਨਹੀਂ। ਤੁਸੀਂ ਆਪ ਹੀ ਦੱਸੋ, ਤੁਸੀਂ ਬੜੇ ਸੁਹਿਰਦ ਪੱਤਰਕਾਰ ਜੇ, ਵੀ ਕੋਈ ਸਮਾਜ 'ਚ ਦੱਸੋ ਵੀ ਕਾਮਰੇਡਾਂ ਦੀਆਂ ਦੇਣ ਆ।
ਗਰੀਬ ਮਜ਼ਦੂਰਾਂ ਦੀ, ਕਿਰਤੀਆਂ ਦੀ, ਨੀਵਿਆਂ ਦੀ ਗੱਲ ਕਰਦੇ ਆ ਤਾਂ ਚੁੱਪਦੇ ਆ।
ਹਾਂ, ਉਹਦੇ ਨਾਲ ਬਦਲਾਅ ਕੀ ਆ ਰਿਹਾ ਫਿਰ? ਮੈਂ ਕਹਿੰਦਾ ਵੀ ਇਹ ਗੱਲ ਕਰਦੇ ਨੇ, ਬਦਲਾਅ ਕੀ ਲਿਆਂਦਾ ਇਹਨਾਂ ਨੇ?
ਤੁਹਾਨੂੰ ਨਹੀਂ ਡਰ ਲੱਗਿਆ ਕਿ ਉਧਰ ਇੰਨੇ ਬੰਦੇ ਆ ਤੇ ਮੈਂ ਇਕੱਲਾ ਜਾ ਰਿਹਾ ਗਾ ਪੰਗਾ ਲੈਣ ਵਾਸਤੇ?
ਅਸਲ 'ਚ ਮੈਂ ਸਿਰਫ ਇਹਨਾਂ ਦਾ ਵਿਰੋਧ ਕਰਨਾ ਚਾਹੁੰਦਾ ਸੀ। ਇਹਨਾਂ ਨੂੰ ਕੁੱਟਣਾ ਹੋਵੇ ਜਦੋਂ ਮਰਜ਼ੀ ਕੁੱਟੀ ਫਾਂਟੀ ਫਿਰੀਏ, ਇਹ ਕਿੱਡੇ ਕੋਈ ਏਡੇ ਕਿੱਡੇ ਯੋਧੇ ਨੇ ਇਹ।
ਸਾਡੇ ਨਾਲ ਅੱਜ ਉਹ ਨੌਜਵਾਨ ਕੁਲਵਿੰਦਰ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਟੂਡੀਓ ਪਹੁੰਚੇ ਆ, ਫਤਿਹ ਦੀ ਸਾਂਝ ਪਾਉਣੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੁਲਵਿੰਦਰ ਜੀ, ਤੁਹਾਡੀਆਂ ਕੁਝ ਤਸਵੀਰਾਂ ਇੰਟਰਨੈਟ ਦੇ ਉੱਤੇ, ਮੀਡੀਆ ਹਾਊਸ ਦੇ ਉੱਤੇ ਦੇਖੀਆਂ ਗਈਆਂ ਨੇ। ਤੁਸੀਂ ਬਹੁਤ ਅਗਰੈਸਿਵ ਹੁੰਦੇ ਹੋ। ਕੱਲ ਜਥੇਬੰਦੀਆਂ ਕੈਂਡਲ ਮਾਰਚ ਕੱਢ ਰਹੀਆਂ ਹੁੰਦੀਆਂ ਨੇ ਤੇ ਤੁਸੀਂ ਉਹਨਾਂ ਨੂੰ ਜਾ ਕੇ ਗੁੱਸੇ ਦੇ ਨਾਲ ਕਹਿੰਦੇ ਹੋ ਕਿ ਮੈਂ ਬੰਦੇ ਬਣਾਵਾਂਗਾ। ਇੰਨਾ ਅਗਰੈਸਿਵਨੈਸ ਤੁਹਾਡੇ ਵਿੱਚ ਆਉਣਾ ਕੀ ਕਾਰਨ ਸੀ?
ਉੱਥੇ ਇਹਦੇ ਪਿੱਛੇ ਇੱਕ ਮਾਮਲਾ ਚੱਲ ਰਿਹਾ ਹੈ। ਕਾਮਰੇਡ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਵਿੱਚੋਂ ਇੱਕ ਜਥੇਬੰਦੀ ਹੈ ਪੀ ਐਸ ਯੂ ਲਲਕਾਰ।
ਹੂੰ
ਉਸ ਜਥੇਬੰਦੀ ਦੀ ਇੱਕ ਸਾਬਕਾ ਜਿਹੜੀ ਕਾਰਕੁਨ ਸੀ, ਪੰਜਾਬੀ ਯੂਨੀਵਰਸਿਟੀ ਦੀ ਸਾਬਕਾ ਸਟੂਡੈਂਟ ਦਿਲਜੋਤ ਸ਼ਰਮਾ, ਉਹਦੀ ਬੜੇ ਭੇਤ ਭਰੇ ਹਾਲਾਤਾਂ 'ਚ ਮੌਤ ਹੁੰਦੀ ਹੈ ਤੇ ਉਹਦੀ ਜਿਹੜੀ ਲਾਸ਼ ਹੈ ਉਹ ਵੀ ਕਾਮਰੇਡਾਂ ਦੇ ਦਫ਼ਤਰ 'ਚੋਂ ਹੀ ਪਾਈ ਜਾਂਦੀ ਹੈ, ਜਿਨ੍ਹਾਂ ਲਈ ਉਹ ਕੰਮ ਕਰਦੀ ਸੀ।
ਜੀ
ਤੇ ਜਿਹੜੀ ਲਲਕਾਰ ਜਥੇਬੰਦੀ ਹੈ, ਉਹ ਜਦੋਂ ਪੰਜ ਜਨਵਰੀ ਨੂੰ ਇਹਦੀ ਡੈਥ ਹੋਈ ਹੈ ਬੱਚੀ ਦੀ, ਉਦੋਂ ਤੋਂ ਚੁੱਪ ਬੈਠੀ ਹੈ।
ਹੂੰ
ਜਿਹੜੇ ਉਹ ਆਪਣੇ ਜਿਹੜੇ ਬੱਚੀ ਦੇ ਪਰਿਵਾਰ ਵਾਲੇ ਨੇ, ਉਹ ਤਾਂ ਦੋਸ਼ ਲਾ ਰਹੇ ਨੇ ਕਿ ਲਲਕਾਰ ਵਾਲਿਆਂ ਨੇ ਇਹਦਾ ਕਤਲ ਕੀਤਾ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ।
ਹੂੰ
ਉਹ ਤਾਂ ਦੋਸ਼ੀ ਨੇ ਤਾਂ ਚੁੱਪ ਬੈਠੇ ਨੇ, ਪਰ ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ ਉਹ ਕਿਉਂ ਮੂੰਹ 'ਚ ਘੁੱਗਣੀਆਂ ਪਾਈ ਬੈਠੀਆਂ ਨੇ? ਮੇਰਾ ਸਵਾਲ ਉਹਨਾਂ ਨੂੰ ਇਹੀ ਸੀ। ਤੇ ਇਹਨਾਂ ਦਾ ਪਿਛਲੇ ਪੰਜ ਤੋਂ ਛੇ ਦਿਨਾਂ ਦੇ ਵਿੱਚ ਜਿਹੜਾ ਮੈਂ ਜਲੂਸ ਕੱਢਿਆ ਦੂਜੀਆਂ ਆਪਣੀਆਂ ਜਥੇਬੰਦੀਆਂ ਦਾ, ਕਾਮਰੇਡਾਂ ਦਾ, ਤੇ ਉਸ ਨੂੰ ਬੇਸ਼ਰਮੀ ਨੂੰ ਲੁਕਾਉਣ ਵਾਸਤੇ ਇੱਕ ਖਾਨਾ ਪੂਰਤੀ ਕਰਨ ਲਈ ਉਹਨਾਂ ਨੇ ਹੁਣ ਸੋਚਿਆ ਕਿ ਸਾਡੇ ਹੱਥੋਂ ਆਉਣ ਵਾਲੇ ਸਮੇਂ ਦੀ ਸੱਤਾ ਜਿਹੜੀ ਚਲੀ ਜਾਊਗੀ, ਜਿਹੜਾ ਅਸੀਂ ਯੂਨੀਵਰਸਿਟੀ 'ਚ ਮੂੰਹ ਦਿਖਾਉਣ ਜੋਗੇ ਨਹੀਂ ਰਵਾਂਗੇ, ਸਾਨੂੰ ਹੁਣ ਮਾਰਚ ਕੱਢਣਾ ਚਾਹੀਦਾ। ਉਸ ਦੇ ਸੰਬੰਧ 'ਚ ਇਹਨਾਂ ਨੇ ਇੱਕ ਮਾਰਚ ਉਲੀਕਿਆ ਤੇ ਉਹਦੇ ਵਿੱਚ ਫਿਰ ਇਹਨਾਂ ਨੇ ਪੰਜ ਜਥੇਬੰਦੀਆਂ ਦੇ ਨਾਂ ਪਾਏ। ਉਹਦੇ ਵਿੱਚ ਕੁਝ ਜਥੇਬੰਦੀਆਂ ਉਹ ਸੀਗੀਆਂ ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਦੋ ਹਜ਼ਾਰ ਤੇਈ 'ਚ ਇੱਕ ਪ੍ਰੋਫੈਸਰ ਦੇ ਸ਼ੋਸ਼ਣ ਦੇ ਕਾਰਨ ਇੱਕ ਬੱਚੀ ਦੀ ਜਾਨ ਚਲੀ ਜਾਂਦੀ ਹੈ, ਜਸ਼ਨਪ੍ਰੀਤ ਜਾਂ ਜਸ਼ਨਦੀਪ ਕੌਰ ਸੀ ਉਸ ਕੁੜੀ ਦਾ ਨਾਮ, ਤੇ ਉਹ ਉਸ ਕਾਤਲ ਦੇ ਜਿਹੜੇ ਹੱਕ 'ਚ ਆਈਆਂ ਸੀ ਜਥੇਬੰਦੀਆਂ, ਉਹ ਅੱਜ ਇਸ ਖਾਨਾ ਪੂਰਤੀ ਵਾਲਾ ਜਿਹੜਾ ਮਾਰਚ ਹੋ ਰਿਹਾ ਸੀ ਉਹਦੇ 'ਚ ਹਿੱਸਾ ਪਾਉਣ ਆ ਰਹੀਆਂ ਸੀ।
ਹੂੰ ਹੂੰ ਹੂੰ
ਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਉਹਨਾਂ ਦਾ ਵਿਰੋਧ ਹੋਊਗਾ, ਫਿਰ ਇਹਨਾਂ ਨੇ ਉਹਨਾਂ ਜਥੇਬੰਦੀਆਂ ਦੇ ਨਾਂ ਹਟਾ ਦਿੱਤੇ।
ਅੱਛਾ।
ਸਿਰਫ ਜਥੇਬੰਦੀਆਂ ਦੇ ਨਾਂ ਹੀ ਹਟਾਏ ਸੀ, ਕਿਉਂਕਿ ਇਹ ਬੰਦੇ ਉਹੀ ਹੁੰਦੇ ਨੇ।
ਹੂੰ
ਕਿਉਂਕਿ ਇਹ ਜਿਹੜੇ ਕਾਮਰੇਡ ਨੇ, ਇਹ ਜਥੇਬੰਦੀ 'ਚ ਕਈ ਨਾ ਜਿਵੇਂ ਆਪਣੇ ਮੀਡੀਆ ਵਾਲੇ ਪੰਜ ਛੇ ਚੈਨਲ ਬਣਾ ਲੈਂਦੇ ਨੇ, ਸਾਰਿਆਂ ਦੇ ਇੱਕ ਬੰਦਾ ਹੀ ਕੰਮ ਕਰੀ ਜਾਂਦਾ ਹੁੰਦਾ, ਉੱਦਾਂ ਹੀ ਇਹ ਜਿਹੜੇ ਕਾਮਰੇਡ ਨੇ ਇਹ ਪੰਜ ਛੇ ਜਥੇਬੰਦੀਆਂ ਬਣਾ ਲੈਂਦੇ ਨੇ, ਕੰਮ ਉਹੀ ਕਾਰਕੁਨ ਕਰਦੇ ਰਹਿੰਦੇ ਨੇ। ਇਹਨਾਂ ਨੇ ਨਾਂ ਹਟਾਏ, ਮਾਰਚ 'ਚ ਤਾਂ ਉਹੀ ਬੰਦੇ ਆਏ ਸੀ, ਲਲਕਾਰ ਦੇ ਬੰਦੇ ਵੀ ਮਾਰਚ 'ਚ ਨੇ, ਉਹ ਕਾਤਲ ਜਥੇਬੰਦੀਆਂ ਦੇ ਬੰਦੇ ਵੀ ਮਾਰਚ 'ਚ ਨੇ।
ਹੂੰ
ਬਸ ਇਹਨਾਂ ਨੇ ਹੁਣ ਇਹ ਕਾਰਡ ਲੈ ਰੱਖੀ ਆ ਕਿ ਅਸੀਂ ਪੀ ਐਸ ਯੂ ਕੱਲੀ ਵਾਲੇ ਜਿਹੜੇ ਹੈਗੇ ਸੀ, ਸਿਰਫ ਪੀ ਐਸ ਯੂ ਜਿਹੜੀ ਜਥੇਬੰਦੀ ਦਾ ਨਾਮ ਹੈ, ਉਹ ਮਾਰਚ ਕੱਢ ਰਹੇ ਆ, ਪਰ ਪੀ ਐਸ ਯੂ ਲਲਕਾਰ ਨਾਲ ਜਾਂ ਉਹ ਜਿਹੜੇ ਸਰਜੀਤ ਪ੍ਰੋਫੈਸਰ ਸੀ ਜਿਹੜਾ ਦੋ ਹਜ਼ਾਰ ਤੇਈ ਦੇ ਕੇਸ ਵਾਲਾ ਵਿਕਟਮ ਸੀਗਾ, ਉਹਦੇ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ।
ਹੂੰ
ਮੇਰੇ ਸਵਾਲ ਇਹੋ ਸੀ, ਫਿਰ ਜੇ ਮੰਨ ਲਓ ਤੁਹਾਡਾ ਕੋਈ ਸੰਬੰਧ ਨਹੀਂ ਆ, ਤੁਸੀਂ ਉਦੋਂ ਕਿਉਂ ਚੁੱਪ ਬੈਠੇ? ਅੱਜ ਤੁਹਾਨੂੰ ਇੱਕ ਬੱਚੀ ਦੀ ਲਾਸ਼ ਦਿਖ ਗਈ, ਉਹ ਤਾਂ ਮੈਨੂੰ ਪਤਾ ਮੇਰੀ, ਮੈਂ ਜਦੋਂ ਜਲੂਸ ਕੱਢਿਆ ਤਾਂ ਉਹ ਮਾਰਚ ਕੱਢ ਰਿਹਾ, ਪਰ ਫਿਰ ਵੀ ਮੈਂ ਸਵਾਲ ਕੀਤਾ ਵੀ ਜੇ ਤੁਸੀਂ ਮਾਰਚ ਕਰ ਰਹੇ ਹੋ, ਅੱਜ ਇੱਕ ਬੱਚੀ ਦੀ ਤੁਹਾਨੂੰ ਲਾਸ਼ ਦਿਖ ਰਹੀ ਆ, ਤੇ ਉਦੋਂ ਦੋ ਹਜ਼ਾਰ ਤੇਈ 'ਚ ਤੁਹਾਨੂੰ ਕਿਉਂ ਨਹੀਂ ਲਾਸ਼ ਦਿਖੀ? ਜਦੋਂ ਅਸੀਂ ਇੱਕ ਮੋਰਚਾ ਲਾ ਰੱਖਿਆ ਸੀ, ਤਿੰਨ ਮਹੀਨੇ ਗੇਟ 'ਤੇ ਬੈਠੇ ਰਹੇ ਇਨਸਾਫ ਦੀ ਮੰਗ ਲਈ, ਉਦੋਂ ਤੁਹਾਨੂੰ ਕਿਉਂ ਨਹੀਂ ਤੁਸੀਂ ਆਏ ਕਿ ਸਾਨੂੰ ਵੀ ਇਨਸਾਫ ਚਾਹੀਦਾ, ਬੱਚੀ ਦੀ ਇੱਕ ਬੇਮੋਲ ਬੱਚੀ ਦੀ ਅਨਮੋਲ ਬੱਚੀ ਦੀ ਜਾਨ ਗਈ ਹੈ।
ਪਰ ਤੁਹਾਨੂੰ ਇੰਨੀ ਕਾਮਰੇਡਾਂ ਤੋਂ ਇੰਨੀ ਨਫ਼ਰਤ ਕਿਉਂ? ਤੁਸੀਂ ਬਹੁਤ ਅਗਰੈਸਿਵ ਹੋ ਕੇ, ਤੁਹਾਨੂੰ ਸਿਕਿਉਰਿਟੀ ਰੋਕ ਰਹੀ ਹੁੰਦੀ ਹੈ, ਤੁਸੀਂ ਕਹਿੰਦੇ ਹੋ ਕਿ ਇਹਨਾਂ ਨੂੰ ਮੈਂ ਬੰਦੇ ਬਣਾਵਾਂਗਾ, ਮੈਂ ਇਹਨਾਂ ਨੂੰ ਉਹ ਲਵਾਂਗਾ, ਸਿੱਧੇ ਕਰਾਂਗਾ, ਇਹਨਾਂ ਦੇ ਝੰਡੇ ਖੋਵੋ, ਇਹਨਾਂ ਦੇ ਝੰਡੇ ਫੜੋ, ਕਿਉਂਕਿ ਰਾਈਟ ਆ ਮੈਨੂੰ ਲੱਗਦਾ ਕਿ ਸਾਡੇ ਕੋਲ ਸੰਵਿਧਾਨ ਰਾਈਟ ਦਿੰਦਾ, ਹਰ ਇੱਕ ਨੂੰ ਹੱਕ ਆ ਆਪਣਾ ਪ੍ਰਦਰਸ਼ਨ ਕਰਨ ਦਾ, ਸ਼ਾਂਤਮਈ ਗੱਲ ਰੱਖਣ ਦਾ। ਤੁਸੀਂ ਵੀ ਕਰ ਸਕਦੇ ਹੋ ਜੇ ਉਹ ਕਰ ਰਹੇ ਆ ਤਾਂ।
ਬਿਲਕੁਲ, ਮੈਂ ਫਿਰ ਉਹਨਾਂ ਨੂੰ ਇਹੋ ਹੀ ਕਿਹਾ ਨਾ ਵੀ ਮੰਨ ਲੈਂਦੇ ਹਾਂ ਕਿ ਤੁਸੀਂ ਮਾਰਚ ਕੱਢਣ ਆਏ ਜੇ, ਅਫਸੋਸ ਹੈ ਤੁਹਾਨੂੰ ਉਸ ਬੱਚੀ ਦੀ ਮੌਤ ਦਾ, ਤੁਸੀਂ ਕੈਂਡਲ ਮਾਰਚ ਕਰਨਾ, ਇੱਕ ਕੈਂਡਲ ਮਾਰਚ ਹੈ ਜਿਹੜੀ ਸ਼ਰਧਾਂਜਲੀ ਦੇਣੀ ਹੈ, ਉਹ ਸਾਰੇ ਦੇਸ਼ 'ਚ ਆਪਣੇ ਚੱਲ ਰਿਹਾ ਹੈ, ਹੋ ਸਕਦਾ ਦੁਨੀਆ 'ਚ ਵੀ ਚੱਲਦਾ ਹੋਵੇ, ਮੈਂ ਇਹਨਾਂ ਚੀਜ਼ਾਂ ਨਾਲ ਨਹੀਂ ਹੈਗਾ ਵਾਕਬ।
ਹੂੰ ਹੂੰ
ਅਤੇ ਇਹ ਕੈਂਡਲ ਮਾਰਚ ਇੱਕ ਸ਼ਰਧਾਂਜਲੀ ਦੇਣ ਦਾ ਬਣ ਰੱਖਿਆ ਇੱਕ ਤਰੀਕਾ।
ਹੂੰ
ਤੁਸੀਂ ਕੈਂਡਲ ਮਾਰਚ ਕੱਢੋ, ਪਰ ਤੁਸੀਂ ਆਪਣੇ ਝੰਡੇ ਕਿਉਂ ਚਮਕਾਉਣ ਲੱਗੇ ਹੋਏ ਜੇ? ਓਨੀਆਂ ਤਾਂ ਇਹਨਾਂ ਦੇ ਹੱਥਾਂ 'ਚ ਮੋਮਬੱਤੀਆਂ ਨਹੀਂ ਸੀਗੀਆਂ ਜਿੰਨੀਆਂ ਇਹਨਾਂ ਨੇ ਆਪਣੇ ਝੰਡੀਆਂ ਫੜ ਰੱਖੀਆਂ ਸੀ।
ਹੂੰ
ਮੋਮਬੱਤੀ ਇਹਨਾਂ ਨੇ ਛੇ ਇੰਚ ਦੀ ਫੜੀ ਹੋਈ ਹੈ ਅਤੇ ਝੰਡੇ ਇਹਨਾਂ ਨੇ ਛੇ ਛੇ ਫੁੱਟ ਦੇ ਲਾ ਰੱਖੇ ਸੀ। ਮੈਂ ਕਿਹਾ ਮਾਰਚ ਕੱਢੋ, ਬਿਨਾਂ ਸਪੀਕਰ ਤੋਂ, ਬਿਨਾਂ ਇਨਕਲਾਬ ਜਿੰਦਾਬਾਦ ਵਰਗੇ ਨਾਅਰੇ ਲਾਇਆਂ, ਆਪਦੀ ਪਾਰਟੀ ਦਾ ਨਾਂ ਚਮਕਾਇਆ ਤੋਂ ਬਿਨਾਂ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਮਾਰਚ ਕੱਢੋ, ਝੰਡੇ ਰੱਖ ਦਿਓ ਸਾਈਡ 'ਤੇ, ਮੈਂ ਨਹੀਂ ਵਿਰੋਧ ਕਰਦਾ।
ਹੂੰ
ਪਰ ਉਹਨਾਂ ਨੇ ਜਿੱਦ ਫੜੀ ਹੋਈ ਸੀ ਕਿ ਅਸੀਂ ਝੰਡੇ ਲੈ ਕੇ ਹੀ ਜਾਣੇ ਨੇ। ਫਿਰ ਮੈਨੂੰ ਉੱਥੇ ਥੋੜ੍ਹਾ ਜਿਹਾ ਮੇਰੇ 'ਚ ਗੁੱਸਾ ਆਉਂਦਾ ਅਤੇ ਮੈਂ ਅਗਰੈਸ਼ਨ 'ਚ ਆ ਕੇ ਜਿਹੜੇ ਸ਼ਬਦ ਬੋਲਿਆ ਉਹ ਸਾਰੇ ਲੋਕਾਂ ਨੇ ਦੇਖੇ ਨੇ ਸੋਸ਼ਲ ਮੀਡੀਆ 'ਤੇ।
ਜਿਹੜੀ ਇਹ ਲਲਕਾਰ ਜਥੇਬੰਦੀ ਆ, ਕਾਮਰੇਡਾਂ ਦੀ ਲੈਫਟ ਦੀ ਇਹ ਜਥੇਬੰਦੀ ਮੰਨੀ ਜਾਂਦੀ ਹੈ ਨਾ, ਇਹਦੇ ਉੱਤੇ ਕਾਫੀ ਸਵਾਲ, ਜਿਹੜੀ ਉਹ ਲੜਕੀ ਸਾਡੀ ਭੈਣ ਜਿਹਨੇ ਜਿਹਦੀ ਮੌਤ ਹੋਈ ਆ ਭੇਤ ਭਰੇ ਹਾਲਾਤਾਂ ਦੇ ਵਿੱਚ, ਦਿਲਜੋਤ ਸ਼ਰਮਾ, ਕੀ ਉਸ ਮਾਮਲੇ ਦੇ ਵਿੱਚ ਵੀ ਤੁਹਾਡੇ ਕੋਲ ਕੋਈ ਜਾਣਕਾਰੀ ਹੈ ਕਿ ਕੀ ਹੋਇਆ ਉਹਦੇ ਨਾਲ, ਭੈਣ ਦੇ ਨਾਲ?
ਦਿਲਜੋਤ ਸ਼ਰਮਾ,
ਇਹ ਜਥੇਬੰਦੀ ਦੇ ਵਿੱਚ ਜਿਹੜਾ ਪਰਿਵਾਰ ਅੱਜ ਇਸ ਦੇ ਉੱਤੇ ਇਲਜ਼ਾਮ ਲਾ ਰਿਹਾ ਕਿ ਇਹ ਕਾਤਲ ਨੇ, ਇਹਨਾਂ ਦੇ ਕਰਕੇ ਸਾਡੀ ਧੀ ਗਈ ਹੈ।
ਅਸਲ 'ਚ ਨਾ ਮੈਂ ਕਾਮਰੇਡਾਂ ਦੇ ਨਾਲ ਜ਼ਿਆਦਾ ਕੋਈ ਵਾਹ ਵਾਸਤਾ ਨਹੀਂ ਰੱਖਦਾ, ਨਾ ਇਹਨਾਂ ਤੋਂ ਆਪਣਾ ਕੋਈ ਲੈਣ ਦੇਣ, ਆਪਾਂ ਇਹਨਾਂ ਨਾਲ ਘੱਟ ਹੀ ਵਿਚਰੇ ਹਾਂ, ਨਾ ਇਹਨਾਂ ਬਾਰੇ ਆਪਾਂ ਨੂੰ ਕੋਈ ਪੜ੍ਹਨ ਦਾ ਸ਼ੌਂਕ ਆ। ਪਰ ਥੋੜ੍ਹਾ ਬਹੁਤ ਜਦੋਂ ਹੁਣ ਬੱਚੀ ਦਾ ਕਤਲ ਹੋ ਗਿਆ ਵੀ ਆਪਾਂ ਸੁਣਿਆ ਜਾਂ ਜੋ ਵੀ ਗੱਲਬਾਤ ਆ, ਪਹਿਲਾਂ ਵੀ ਵਾਕਫ ਜਿੰਨੇ ਕੁ ਹੈਗੀ ਆ ਸਾਡੀ ਇਹਨਾਂ ਨਾਲ, ਕਿ ਇਹ ਛੋਟੀਆਂ ਛੋਟੀਆਂ ਬੱਚੀਆਂ ਨੂੰ ਆਪਣੇ ਨਾਲ ਜੋੜ ਲੈਂਦੇ ਆ। ਉਵੇਂ ਹੀ ਸਕੂਲ ਟਾਈਮ ਤੋਂ ਸ਼ਾਇਦ ਦਿਲਜੋਤ ਸ਼ਰਮਾ ਨੂੰ ਆਪਣੇ ਨਾਲ ਇਹਨਾਂ ਨੇ ਜੋੜ ਰੱਖਿਆ ਸੀ।
ਠੀਕ ਹੈ।
ਜਦੋਂ ਪੰਜਾਬੀ ਯੂਨੀਵਰਸਿਟੀ 'ਚ ਸਟੱਡੀ ਕਰਦੀ ਸੀ, ਉਹ ਬੜੀ ਮਤਲਬ ਭਾਵਨਾ ਨਾਲ ਇੱਕ ਜਿਹੜੀ ਹੁੰਦੀ ਹੈ ਕਿ ਹੈ ਨਾ ਜਨੂੰਨ ਹੁੰਦਾ ਬੱਚੇ 'ਚ, ਮੈਂ ਇੱਕ ਜਥੇਬੰਦੀ ਨਾਲ ਕੰਮ ਕਰ ਰਹੀ ਹਾਂ, ਉਹ ਇਹਨਾਂ ਲਲਕਾਰ ਲਈ ਕੰਮ ਕਰਦੀ ਰਹੀ ਹੈ।
ਹੂੰ
ਫਿਰ ਉਹਨਾਂ ਨੇ ਇੱਕ, ਮੈਨੂੰ ਉਹ ਜਥੇਬੰਦੀ ਦਾ ਨਾਂ ਨਹੀਂ ਚੇਤੇ ਚੇਤੇ ਆ ਰਿਹਾ, ਕਿ ਇੱਕ ਜਥੇਬੰਦੀ ਹੋਰ ਹੈ, ਉਹ ਲਲਕਾਰ ਤੋਂ ਅਲੱਗ ਹੈ, ਇਹਨਾਂ ਦੀ ਜਥੇਬੰਦੀ ਹੈ, ਪਰ ਇਹਨਾਂ ਨੇ ਨਾਮ ਹੋਰ ਕੁਝ ਰੱਖਿਆ ਹੋਇਆ। ਸਟੂਡੈਂਟ ਜਦੋਂ ਬੰਦੇ ਦੀ ਅਲੂਮਨੀ ਸਟੂਡੈਂਟ ਹੋ ਜਾਂਦਾ, ਸਟੱਡੀ ਪੂਰੀ ਹੋ ਜਾਂਦੀ ਹੈ, ਉਸ ਜਥੇਬੰਦੀ 'ਚ ਜੁੜ ਜਾਂਦੇ ਨੇ।
ਠੀਕ ਹੈ।
ਉਹਨਾਂ ਦੇ ਦਫ਼ਤਰ 'ਚ ਜਾ ਕੇ ਰਹਿਣ ਲੱਗੀ, ਕੰਮ ਇਹਨਾਂ ਲਈ ਕਰਦੀ ਰਹੀ। ਉਹ ਮਜ਼ਦੂਰਾਂ ਦੇ ਹੱਕਾਂ ਲਈ ਕੇਸ ਵੀ ਲੜਦੀ ਰਹੀ, ਕਿਉਂਕਿ ਉਹਨੇ ਲਾਅ ਦੀ ਪੜ੍ਹਾਈ ਕੀਤੀ ਸੀ, ਉਹ ਵਕੀਲ ਬਣੀ।
ਹੂੰ ਜੀ।
ਤੇ ਉਹਦਾ ਜਿਵੇਂ ਸੁਣਨ 'ਚ ਆ ਰਿਹਾ ਕਿ ਇਹਨਾਂ ਨੇ ਧੱਕੇ ਨਾਲ ਕਿਸੇ ਮੁੰਡੇ ਨਾਲ ਵਿਆਹ ਕਰਤਾ ਜਾਂ ਲਿਵਿੰਗ 'ਚ ਰੱਖਿਆ ਗਿਆ ਉਹਨੂੰ।
ਹੂੰ
ਇਹ ਕਈ ਕੇਸ ਇਹਨਾਂ ਦੇ ਪਿੱਛੇ ਵੀ ਐਵੇਂ ਦੇ ਆਏ ਨੇ ਕਿ ਸੋਸ਼ਲ ਮੀਡੀਆ ਸੋਰੀ ਕਈ ਕੇਸ ਇਹਨਾਂ ਦੇ ਪਿੱਛੇ ਵੀ ਐਵੇਂ ਦੇ ਆਏ ਨੇ ਕਿ ਇਹ ਬੱਚੀਆਂ ਨਾਲ ਲਿਵਿੰਗ 'ਚ ਰਹਿੰਦੇ ਨੇ। ਇੱਕ ਕਮਰੇ ਦੇ ਵਿੱਚ ਦੋ ਤੋਂ ਤਿੰਨ ਤਿੰਨ ਜਿਹੜੇ ਮਰਦ ਰਹਿੰਦੇ ਨੇ, ਬੱਚੀ ਇੱਕ ਨਾਲ ਹੁੰਦੀ ਹੈ, ਅਨਸੇਫ ਫੀਲ ਕਰਦੀ ਹੈ, ਪਰ ਇਹਨਾਂ ਨੂੰ ਇਹੋ ਜਿਹਾ ਕੋਈ ਲੈਣ ਦੇਣ ਨਹੀਂ।
ਅੱਛਾ।
ਇਸ ਦਲਜੋਤ ਸ਼ਰਮਾ ਨਾਲ ਵੀ ਐਵੇਂ ਹੋਇਆ ਤੇ ਉਹ ਪਤਾ ਨਹੀਂ ਉਹਦੇ ਨਾਲ ਕਿੰਨਾ ਸ਼ੋਸ਼ਣ ਹੋਇਆ ਹੋਣਾ ਜਾਂ ਉਹਨੂੰ ਮਾਨਸਿਕ ਕਿੰਨਾ ਪ੍ਰੈਸ਼ਰ ਹੋਣਾ ਕਿ ਉਹਨੂੰ ਜੇ ਆਪਣਾ ਮੰਨ ਲੈਂਦੇ ਹਾਂ ਕਿ ਉਹਨੇ ਸੁਸਾਈਡ ਵੀ ਕੀਤੀ ਹੈ ਤਾਂ ਕਿੰਨੇ ਪ੍ਰੈਸ਼ਰ 'ਚ ਆ ਕੇ ਉਹਨੇ ਸੁਸਾਈਡ ਕੀਤੀ ਹੋਣੀ ਹੈ।
ਹੂੰ ਹੂੰ
ਪਰ ਮੈਂ ਇਹਨੂੰ ਸੁਸਾਈਡ ਨਹੀਂ ਮੰਨਦਾ, ਜੇ ਸੁਸਾਈਡ ਵੀ ਕੀਤੀ ਹੈ ਤਾਂ ਇਹਨਾਂ ਕਾਰਨ ਕੀਤੀ ਹੈ। ਇਹ ਇੱਕ ਤਰੀਕੇ ਦਾ ਇਨਡਾਇਰੈਕਟ ਤਰੀਕੇ ਦਾ ਮਰਡਰ ਹੀ ਹੈ ਤੇ ਇਹ ਕਾਤਲਾਂ ਦੀ ਜਥੇਬੰਦੀ ਹੈ।
ਹੂੰ ਜਦੋਂ ਇਹ ਜਦੋਂ ਤੁਸੀਂ ਹੁਣ ਵਿਰੋਧ ਕਰਦੇ ਹੋ, ਜਦੋਂ ਤੁਸੀਂ ਇਹੋ ਜਿਹੇ ਸਵਾਲ ਚੁੱਕਦੇ ਹੋ, ਤਾਂ ਜਦੋਂ ਲੈਫਟ ਵਾਲਿਆਂ ਦੇ ਨਾਲ ਅਸੀਂ ਗੱਲ ਕਰਦੇ ਹਾਂ, ਬੈਠਦੇ ਹਾਂ ਕਿਸੇ ਦੇ ਨਾਲ, ਤਾਂ ਉਹ ਕਹਿੰਦੇ ਸਾਨੂੰ ਜਾਣਬੁੱਝ ਕੇ ਭੰਡਿਆ ਜਾਂਦਾ। ਇਹ ਸ਼ੁਰੂ ਤੋਂ ਅਸੀਂ ਪੁਰਾਤਨ ਸਮਿਆਂ ਤੋਂ ਦੇਖੀਏ, ਲੰਬੇ ਸਮੇਂ ਤੋਂ ਇਤਿਹਾਸ 'ਚ ਵੀ ਜਾਂਦੇ ਹਾਂ, ਤਾਂ ਜਿਹੜਾ ਸਿੱਖਾਂ ਦਾ ਕਾਮਰੇਡਾਂ ਦੇ ਨਾਲ ਹਮੇਸ਼ਾ ਕਨਫਲਿਕਟ ਰਿਹਾ ਹੈਗਾ।
ਸਿੱਖਾਂ ਦਾ ਤਾਂ ਬਾਬਾ ਜੀ ਬਹੁਤ ਵੱਡਾ ਇਤਿਹਾਸ ਹੈ, ਇਹਨਾਂ ਦਾ ਕਾਮਰੇਡਾਂ ਦਾ ਕੀ ਇਤਿਹਾਸ ਹੈ? ਤੇ ਇਹਨਾਂ ਦੇ ਆਪਾਂ ਕਲਾਸੀਕਲ ਥਿਊਰੀ ਤੇ ਹੀ ਚਲੇ ਜਾਂਦੇ ਹਾਂ। ਜਦੋਂ ਇਹਨਾਂ ਦਾ ਜਿੱਥੋਂ ਜਿਹੜਾ ਇਹਨਾਂ ਦਾ ਜਨਮਦਾਤਾ ਹੈ ਕਾਮਰੇਡੀ ਦਾ, ਕਾਰਲ ਮਾਰਕਸ ਜਿਹਨੂੰ ਕਹਿੰਦੇ ਨੇ, ਉਹਦਾ ਕਿੰਨਾ ਕੁ ਵੱਡਾ ਕਿਰਦਾਰ ਰਿਹਾ।
ਹੂੰ ਹੂੰ
ਕਾਰਲ ਮਾਰਕਸ ਸੀ, ਐਂਜਲ ਸੀ, ਇਹ ਦੋ ਸਾਥੀ ਰਹੇ ਨੇ। ਤੁਸੀਂ ਦੇਖੋ ਕਾਰਲ ਮਾਰਕਸ ਜਿਹੜਾ ਸਮਾਜਵਾਦ ਲੈ ਕੇ ਆਉਣਾ ਚਾਹੁੰਦਾ ਸੀ, ਜਿਹਨੇ ਥਿਊਰੀ ਮਾਰਕਸਵਾਦ ਦੀ ਲਿਆਂਦੀ ਆ, ਉਹਦੇ ਬੱਚੀ ਨੇ, ਉਹਦੀ ਜਿਹੜੀ ਬੇਟੀ ਸੀ, ਤੇ ਉਹਦੇ ਜਵਾਈ ਨੇ ਖੁਦਕੁਸ਼ੀ ਕੀਤੀ ਹੈ।
ਹੂੰ
ਉਹਦੇ ਜਵਾਈ ਨੇ ਆਪਣੀ ਪਹਿਲਾਂ ਬੇਟੀ ਨੂੰ ਟੀਕਾ ਲਾਇਆ ਜ਼ਹਿਰ ਦਾ, ਫਿਰ ਆਪ ਨੂੰ ਲਾਇਆ, ਇੱਦਾਂ ਖੁਦਕੁਸ਼ੀ ਕੀਤੀ ਹੈ ਇਹਦੇ ਸਮਾਜਵਾਦ ਦੇ ਚੱਕਰ 'ਚ।
ਹੂੰ
ਉਸ ਤੋਂ ਬਾਅਦ ਜਿਹੜਾ ਕਾਰਲ ਮਾਰਕਸ ਸੀ, ਇਹਨੇ ਆਪਣੀ ਚਾਚੇ ਦੀ ਕੁੜੀ ਦੇ ਸੰਬੰਧ ਬਣਾਉਂਦਾ ਰਿਹਾ। ਇਹ ਆਪਣੇ ਚਾਚੇ ਦੀ ਕੁੜੀ, ਆਪਾਂ ਭੈਣ ਮੰਨਦੇ ਹਾਂ ਜਿਹਨੂੰ, ਇਹ ਉਹਦੇ ਨਾਲ ਸੰਬੰਧ ਬਣਾਉਂਦਾ ਰਿਹਾ ਆਪਣੀ ਪਤਨੀ ਨੂੰ ਧੋਖਾ ਦੇ ਕੇ। ਇਹਦੀ ਪਤਨੀ ਵੀ ਹਾਲਾਂਕਿ ਇਹਦੇ ਨਾਲ ਲਵ ਮੈਰਿਜ ਕਰਾ ਕੇ ਆਈ ਹੋਈ ਸੀ, ਉਹਦੇ ਨਾਲ ਉਹਨੂੰ ਝੂਠ ਮਾਰ ਕੇ ਕਿ ਮੈਂ ਥੋੜ੍ਹਾ ਬਿਮਾਰ ਹਾਂ ਜਾਂ ਮੈਂ ਕੰਮ ਲਈ ਆਪਣੇ ਚਾਚੇ ਘਰ ਰਹਿਣਾ ਦੋ ਤਿੰਨ ਮਹੀਨੇ, ਉੱਥੇ ਜਾ ਕੇ ਰਹਿੰਦਾ ਰਿਹਾ।
ਹੂੰ
ਉਸ ਆਪਣੇ ਚਾਚੇ ਦੀ ਬੇਟੀ ਨਾਲ ਇਹ ਸੰਬੰਧ ਬਣਾਉਂਦਾ ਰਿਹਾ। ਇਹ ਕਾਰਲ ਮਾਰਕਸ ਸੀ, ਠੀਕ ਆ। ਉਸ ਤੋਂ ਬਾਅਦ ਇਹਨੇ ਆਪਣੇ ਇਹਦੇ ਜ਼ਰੂਰ ਆਪ ਹਾਂਜੀ ਜ਼ਰੂਰ ਦੱਸਾਂਗੇ ਅੱਗੇ।
ਨਹੀਂ, ਇਹ ਇਹ ਕਿਤੇ ਇਹ ਕਿਤੇ ਲਿਖਿਆ ਹੈਗਾ? ਇਹ ਕੋਈ ਰਿਕਾਰਡ ਹੈਗਾ ਇਹਦਾ ਕੋਈ ਜਿਹੜਾ ਤੁਸੀਂ ਗੱਲਾਂ ਕਹਿ ਰਹੇ ਹੋ?
ਥੋੜ੍ਹੀ ਹੋਰ ਗੱਲ ਸੁਣੋ, ਜਿਹੜੀ ਇਹਨੇ ਇੱਕ ਘਰ ਦੇ ਵਿੱਚ ਨੌਕਰਾਣੀ ਰੱਖੀ ਹੋਈ ਸੀ, ਫਿਰ ਉਹਦੇ ਨਾਲ ਇਹਨੇ ਸੰਬੰਧ ਬਣਾਏ ਨੇ।
ਹੂੰ
ਇਹ ਸਾਰੇ ਅਯਾਸ਼ ਕਿਸਮ ਦੇ ਕਾਮਰੇਡ ਹੋਏ ਨੇ। ਹਜੇ ਤੋਂ ਤੁਹਾਨੂੰ ਅੱਗੇ ਵੀ ਦੱਸਾਂਗਾ ਕਿਵੇਂ ਦੇ ਇਹਨਾਂ ਦੇ ਹਾਲ ਨੇ। ਤੇ ਇਹਨੇ ਨੌਕਰਾਣੀ ਨਾਲ ਸੰਬੰਧ ਬਣਾਏ, ਉਸ ਤੋਂ ਇਹਦਾ ਇੱਕ ਪੁੱਤਰ ਪੈਦਾ ਹੁੰਦਾ ਜਿਹਨੂੰ ਆਪਾਂ ਆਮ ਲੋਕਾਂ ਦੀ ਭਾਸ਼ਾ 'ਚ ਕਹਿ ਦਿੰਦੇ, ਜਿਹੜੀ ਇਹਦੀ ਨਜਾਇਜ਼ ਔਲਾਦ ਸੀ, ਉਹ ਇੱਕ ਇਹਦਾ ਮੁੰਡਾ ਵੀ ਹੋਇਆ। ਉਹ ਸੱਠ ਸਾਲ ਦੀ ਉਮਰ ਤੱਕ ਰੋਂਦਾ ਮਰਿਆ, ਇਹਨੇ ਉਹਨੂੰ ਅਪਣਾਇਆ ਨਹੀਂ, ਠੀਕ ਹੈ।
ਹੂੰ
ਉਸ ਤੋਂ ਬਾਅਦ ਜਿਹੜਾ ਇਹਦੇ ਨਾਲ ਫਾਊਂਡਰ ਸੀ ਦੂਜਾ ਮਾਰਕ ਕਾਰਲ ਮਾਰਕਸ ਦੇ ਨਾਲ ਸੀ ਐਂਜਲ, ਇਹ ਦੋਵੇਂ ਇੱਕ ਕਾਰਖਾਨੇ ਦੀ ਮਜ਼ਦੂਰ ਕੁੜੀ ਸੀ, ਉਹਦੇ ਨਾਲ ਸੰਬੰਧ ਬਣਾਉਂਦੇ ਰਹੇ ਨੇ।
ਹੂੰ
ਤੁਸੀਂ ਦੇਖੋ ਇਹ ਇਹਨਾਂ ਹੁਣ ਇਹ ਇਸ ਮਸਲੇ ਤੇ ਨਾਰੀਵਾਦੀ ਵਾਲੇ ਕਿਉਂ ਨਹੀਂ ਬੋਲਦੇ, ਕਿਉਂ ਚੁੱਪ ਨੇ?
ਅੱਛਾ।
ਸਾਰਿਆਂ ਨੂੰ ਪਤਾ ਵੀ ਆ, ਇਹ ਇਕੱਲਾ ਮੇਰੀ ਕੋਈ ਜ਼ਬਾਨ ਨਹੀਂ ਆ, ਇਹ ਆਪਦੀਆਂ ਕਰਤੂਤਾਂ ਆਪਦੀਆਂ ਕਿਤਾਬਾਂ 'ਚ ਆਪ ਲਿਖ ਕੇ ਗਏ ਨੇ ਮਾਰਕਸ ਹੋਰੀ।
ਤੇ ਉਹ ਬੱਚੀ ਵੀ ਇਹ ਦਿਲਜੋਤ ਸ਼ਰਮਾ ਤਰ੍ਹਾਂ ਇਹਨਾਂ ਨਾਲ ਇਨਕਲਾਬ ਦੇ ਚੱਕਰ 'ਚ ਜਾਂ ਆਪ ਜਿਹੜਾ ਵੀ ਕੁਛ ਕ੍ਰਾਂਤੀ ਕਰੂੰਤੀ ਜੀ ਮੰਗਦੇ ਆ, ਉਹਦੇ ਚੱਕਰ 'ਚ ਇਹਨਾਂ ਦੇ ਨਾਲ ਜੁੜੀ ਹੋਈ ਸੀ।
ਹੂੰ। ਪਰ ਉਹ ਤਾਂ ਕਹਿੰਦੇ ਅਸੀਂ ਇੱਕ ਚੰਗਾ ਸਮਾਜ ਸਿਰਜਣਾ ਚਾਹੁੰਦੇ ਆ, ਅਸੀਂ ਤਾਂ ਇੱਕ ਚੰਗੇ ਰਾਹ ਦੇ, ਅਸੀਂ ਤਾਂ ਬਾਬੇ ਨਾਨਕ ਦੇ ਫਲਸਫੇ ਦੇ ਉੱਤੇ ਕੰਮ ਕਰਦੇ ਆ। ਬਹੁਤ ਸਾਰੇ ਮੇਰੇ ਸਾਥੀ ਮਿੱਤਰ ਨੇ, ਜਾਣਕਾਰ, ਉਹਨਾਂ ਨੇ ਜਿਹੜੇ ਇਸ ਲੈਫਟ ਦੇ ਨਾਲ ਜੁੜ ਕੇ ਕੰਮ ਕਰਦੇ ਆ, ਉਹ ਕਹਿੰਦੇ ਅਸੀਂ ਤਾਂ ਗੁਰੂ ਨਾਨਕ ਦੇ ਫਲਸਫੇ ਨੂੰ ਮੰਨਦੇ ਆ। ਕਹਿੰਦੇ
ਬਾਬਾ ਜੀ, ਜੇ ਆਪਾਂ ਨੂੰ
ਫਿਰ ਤਾਂ ਗੁਰੂ ਨਾਨਕ ਵੀ ਇਸ ਹਿਸਾਬ ਨਾਲ ਕਾਮਰੇਡ ਹੋਏ।
ਕਮੈਂਟਾਂ, ਮੇਰੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਨੇ, ਕਮੈਂਟਾਂ 'ਚ ਨਾਨਕ ਦਾ ਹਵਾਲਾ ਦੇ ਰਹੇ ਨੇ।
ਹੂੰ।
ਤੁਸੀਂ ਦੇਖੋ, ਜੇ ਪੰਜਾਬ 'ਚ, ਕਿਉਂਕਿ ਸਿੱਖਾਂ ਦੀ ਪੋਪੂਲੇਸ਼ਨ ਹੈ ਮੇਨ, ਜੇ ਪੰਜਾਬ ਦਾ ਨਾਂ ਲਈਏ ਤਾਂ ਦਿਮਾਗ 'ਚ ਪੱਗ ਆਉਂਦੀ ਹੈ, ਸਿੱਖ ਆਉਂਦੇ ਨੇ।
ਹੂੰ।
ਜੇ ਸਿੱਖਾਂ ਤੇ ਰਾਜਨੀਤੀ ਕਰਨੀ ਹੈ, ਰਾਜਨੀਤੀ ਕੀ ਕਹਿ ਸਕਦੇ, ਦੁਕਾਨਦਾਰੀ ਹੈ ਇਹ ਵੀ ਇੱਕ। ਜੇ ਦੁਕਾਨਦਾਰੀ ਚਲਾਉਣੀ ਹੈ, ਸਾਨੂੰ ਹਵਾਲਾ ਲੈਣਾ ਹੀ ਪੈਣਾ ਬਾਣੀ ਦਾ, ਸਾਨੂੰ ਗੁਰੂਆਂ ਦਾ ਹਵਾਲਾ ਲੈਣਾ ਪੈਣਾ।
ਹੂੰ।
ਤੁਸੀਂ ਡੇਰਿਆਂ ਵਾਲੇ ਵੇਖ ਲਓ, ਤੁਸੀਂ ਕਿਸੇ ਡੇਰਾਵਾਦੀ ਬੰਦੇ ਨੂੰ, ਕਿਸੇ ਪ੍ਰੇਮੀ ਨੂੰ ਛੇੜ ਲਓ, ਕਹਿੰਦੇ ਨੇ ਬਾਬਾ ਜੀ ਵੀ ਤਾਂ ਬਾਣੀ ਦੀ ਤੁਕ ਹੀ ਲੈਂਦੇ ਨੇ।
ਹੂੰ। ਹੂੰ।
ਤੇ ਦੁਕਾਨਦਾਰੀ ਕਿਵੇਂ ਚਲਾਉਣਗੇ ਜੇ ਉਹ ਬਾਣੀ ਤੋਂ ਬੇਮੁਖ ਹੋ ਜਾਣਗੇ ਤਾਂ ਫਿਰ? ਇਹ ਸਿਰਫ ਦੁਕਾਨਦਾਰੀ ਹੈ, ਹੋਰ ਕੁਛ ਨਹੀਂ ਹੈ। ਤੁਸੀਂ ਦੇਖੋ, ਜੇ ਕਹਿੰਦੇ ਨੇ ਵੀ ਉਹ ਆਪਣੇ ਕ੍ਰਾਂਤੀ ਵਾਸਤੇ, ਵਿਕਾਸ ਵਾਸਤੇ ਜਿਹੜਾ ਮਾਰਕਸਵਾਦ ਆਇਆ ਸੀ, ਤੇ ਫਿਰ ਜਦੋਂ ਆਪਾਂ ਤੁਹਾਨੂੰ ਦੱਸਦਾ, ਰੂਸ 'ਚ ਜਦੋਂ ਕ੍ਰਾਂਤੀ ਆਈ ਸੀ ਤੇ ਜਿਹੜਾ ਲੈਨਿਨ ਸੀ, ਉਹ ਜਦੋਂ ਕ੍ਰਾਂਤੀ ਲੈ ਕੇ ਆਉਂਦਾ ਰੂਸ ਦੇ ਵਿੱਚ, ਉਹ ਸਾਰਿਆਂ ਤੋਂ ਪਹਿਲਾਂ ਆਪਦੇ ਵਿਰੋਧੀ ਕਾਮਰੇਡਾਂ ਨੂੰ ਮਾਰਦਾ।
ਜੀ। ਹੂੰ।
ਉਸ ਤੋਂ ਬਾਅਦ ਇੱਕ ਸਟਾਲਿਨ ਆਉਂਦਾ ਯੂਕਰੇਨ ਦੇ ਵਿੱਚ, ਉਹ ਵੀ ਕ੍ਰਾਂਤੀ ਜਦੋਂ ਕਹਿੰਦਾ ਕ੍ਰਾਂਤੀ ਲੈ ਕੇ ਆਉਂਦੇ ਆ, ਉਹ ਉੱਥੋਂ ਦੇ ਸਾਰੇ ਕਿਸਾਨਾਂ ਨੂੰ, ਜਿਵੇਂ ਅੱਜ ਇਹ ਕਰਦੇ ਨੇ ਇੱਥੇ ਆਪਣੇ ਪੰਜਾਬ ਦੇ ਵਿੱਚ ਕਾਮਰੇਡ, ਕਿ ਸਾਰੇ ਜਿੰਨੇ ਵੀ ਕਿਸਾਨ ਨੇ, ਜ਼ਿਮੀਂਦਾਰ ਭਰਾ ਨੇ, ਉਹਨਾਂ ਨੂੰ ਕਹਿੰਦੇ ਨੇ ਸਾਰੀਆਂ ਜ਼ਮੀਨਾਂ ਸਾਨੂੰ ਦੇ ਦਿਓ, ਅਸੀਂ ਬਰਾਬਰ ਕਰਕੇ ਵੰਡਾਂਗੇ।
ਹੂੰ।
ਉੱਥੋਂ ਦੇ ਕਿਸਾਨਾਂ ਨੇ ਵਿਰੋਧ ਕਰ ਦਿੱਤਾ। ਫਿਰ ਜਿਹੜਾ ਸਟਾਲਿਨ ਸੀ, ਉਹਨੇ ਉਹਨਾਂ ਦਾ ਹੁੱਕਾ ਪਾਣੀ ਸਾਰਾ ਬੰਦ ਕਰ ਦਿੱਤਾ। ਉਹ ਭੁੱਖਮਰੀ ਨਾਲ ਮਰੇ ਨੇ ਉੱਥੋਂ ਦੇ ਲੋਕ।
ਹੂੰ।
ਇਹਨੇ ਪੰਜ ਤੋਂ ਸੱਤ ਲੱਖ ਲੋਕ ਮਾਰੇ ਨੇ ਉੱਥੋਂ ਦੇ। ਤੁਸੀਂ ਸੋਚੋ, ਉਹਨਾਂ ਲੋਕਾਂ ਦੇ ਵਿੱਚ ਛੋਟੇ ਛੋਟੇ ਬੱਚੇ ਹੋਣਗੇ, ਬਜ਼ੁਰਗ ਮਾਤਾ ਹੋਣਗੀਆਂ, ਸਾਡੇ ਪਿਓਾਂ ਵਰਗੇ ਬਜ਼ੁਰਗ ਹੋਣਗੇ, ਉਹ ਕਿਵੇਂ ਭੁੱਖ ਨਾਲ ਲੁੱਚ ਲੁੱਚ ਕੇ ਮਰੇ ਹੋਣਗੇ। ਇਹ ਕ੍ਰਾਂਤੀ ਸੀ ਇਹਨਾਂ ਦੀ।
ਹੂੰ।
ਉਹ ਆਪਣੇ ਕਾਰਲ ਮਾਰਕਸ ਤੋਂ ਲੈ ਕੇ ਪਾਸ਼ ਤੱਕ ਸਾਰੇ ਅਯਾਸ਼ ਰਹੇ ਨੇ, ਸਾਰੇ ਮਾਨਵਤਾ ਦੇ ਵਿਰੋਧੀ ਰਹੇ ਨੇ, ਤੇ ਇਹ ਉਹਨਾਂ ਦੇ ਫੋਲੋਅਰ ਨੇ। ਇਹ ਕਿੱਥੋਂ ਇਹਨਾਂ ਤੋਂ ਆਪਾਂ ਮਾਨਵਤਾ ਦੀ ਉਮੀਦ ਕਰ ਸਕਦੇ ਹਾਂ? ਇਹ ਬੱਚੀ ਦੀ ਲਾਸ਼ ਉਸੇ ਦਾ ਰਿਜ਼ਲਟ ਆ।
ਤੁਸੀਂ ਪੜ੍ਹਿਆ ਵੈਸੇ ਕਿਸੇ ਨੂੰ ਕਦੇ, ਪਾਸ਼ ਨੂੰ ਜਾਂ ਕਾਰਲ ਮਾਰਕਸ ਨੂੰ, ਜਿੰਨੇ ਦੀ ਤੁਸੀਂ ਜ਼ਿਕਰ ਕੀਤਾ, ਕਿਸੇ ਨੂੰ ਪੜ੍ਹਿਆ?
ਇਹਨਾਂ ਨੂੰ ਥੋੜ੍ਹਾ ਜਦੋਂ ਇਹਨਾਂ ਨਾਲ ਆਪਾਂ ਉਲਝਦੇ ਰਹਿੰਦੇ ਹਾਂ, ਸਾਨੂੰ ਪਤਾ ਲੱਗਦਾ ਵੀ ਇਹ ਫਲਾਣੇ ਬੰਦੇ ਦੇ ਫੋਲੋਅਰ ਨੇ। ਉਹਨਾਂ ਬਾਰੇ ਥੋੜ੍ਹੀ ਥੋੜ੍ਹੀ ਜਾਣਕਾਰੀ ਉੱਤੋਂ ਉੱਤੋਂ ਲਈ ਹੋਈ ਹੈ ਜੀ।
ਕਿਉਂਕਿ ਨਾ ਜਦੋਂ ਇਹਨਾਂ ਨੂੰ ਇਹ ਗੱਲ ਕਰੀਦੀ ਆ ਵੀ ਤੁਹਾਡੇ ਤੇ ਆ ਐਲੀਗੇਸ਼ਨ ਲੱਗਦਾ ਹੈਗਾ, ਤਾਂ ਉਦੋਂ ਕਹਿੰਦੇ ਤੁਸੀਂ ਪਹਿਲਾਂ ਪੜ੍ਹ ਕੇ ਆਓ। ਕਹਿੰਦੇ ਸਾਡੇ ਅਸੀਂ ਤੁਹਾਨੂੰ ਜਵਾਬ ਨਹੀਂ ਦੇ ਸਕਦੇ, ਕਹਿੰਦੇ ਤੁਸੀਂ ਪਾਸ਼ ਨੂੰ ਪੜ੍ਹ ਕੇ ਦੇਖੋ, ਤੁਸੀਂ ਕਾਰਲ ਮਾਰਕਸ ਨੂੰ ਪੜ੍ਹ ਕੇ ਦੇਖੋ, ਕਹਿੰਦੇ ਤੁਹਾਨੂੰ ਆਪੇ ਪਤਾ ਲੱਗ ਜੂਗੀ ਉਹਨਾਂ ਦੀ ਸੋਚ ਕੀ ਸੀਗੀ।
ਹੂੰ ਸਾਡਾ ਇੱਕ ਸਿਮਰਨਜੀਤ ਸਿੰਘ ਹੈ, ਸਾਡਾ ਫਿਲੋਸਫਰ ਹੋਇਆ ਸਿੱਖਾਂ ਦਾ, ਉਹਨੇ ਸਿੱਧਾ ਪੰਜ ਤੋਂ ਛੇ ਵਾਰ ਚੈਲੰਜ ਕੀਤਾ ਸਰਜੀਤ ਪਾਤਰ ਨੂੰ, ਸਮੇਲ ਸਿੰਘ ਸਿੱਧੂ ਜਿਹੜਾ ਕਾਮਰੇਡ ਆ, ਇਹਨੂੰ ਸਿੰਘ ਕਹਿਣਾ ਵੀ ਮੈਂ ਤਾਂ ਮਾੜਾ ਸਮਝਦਾ, ਸਮੇਲ ਸਿੱਧੂ ਜਿਹੜਾ ਕਾਮਰੇਡ ਆ, ਇਹਨਾਂ ਨੂੰ ਚੈਲੰਜ ਕੀਤਾ।
ਹੂੰ। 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 ਹੂੰ।
ਅਖਬਾਰ 'ਚ ਉਹਨੇ ਕਈ ਵਾਰ ਆਰਟੀਕਲ ਵੀ ਲਵਾਏ ਨੇ ਕਿ ਆਓ ਮੇਰੇ ਨਾਲ ਖੁੱਲ੍ਹੀ ਡਿਬੇਟ ਕਰੋ, ਆਉਂਦੇ ਨਹੀਂ ਇਹ।
ਹੂੰ।
ਕਿਉਂਕਿ ਇਹਨਾਂ ਨੂੰ ਪਤਾ ਗਾ, ਇਹਨਾਂ ਨੂੰ ਇਹਨਾਂ ਦੇ ਕੱਪੜੇ ਲਹਿ ਜਾਣਗੇ, ਇਹਨਾਂ ਨੂੰ ਨੰਗਾ ਕਰ ਦਿੱਤਾ ਜਾਊਗਾ, ਫਿਰ ਇਹਨਾਂ ਦੀ ਰਾਜਨੀਤੀ ਜਾਂ ਜਿਹੜੀ ਦੁਕਾਨਦਾਰੀ ਬੰਦ ਹੋ ਜੂਗੀ।
ਪਰ ਜਿੱਥੇ ਵੀ ਜਦੋਂ ਵੀ ਸੰਘਰਸ਼ ਹੋਏ ਆ, ਉੱਥੇ ਸਭ ਤੋਂ ਪਹਿਲਾਂ ਕਾਮਰੇਡ ਜਥੇਬੰਦੀਆਂ ਮੂਹਰੇ ਹੁੰਦੀਆਂ ਨੇ, ਫਿਰ ਸਿੱਖ ਮੂਹਰੇ ਕਿਉਂ ਨਹੀਂ ਆਉਂਦੇ? ਜੇ ਅਸੀਂ ਆਪਣੇ ਆਪ ਨੂੰ ਇੰਨਾ ਹੀ ਉਹ ਮੰਨਦੇ ਆ ਕਿ ਇਹ ਸਾਡੇ ਤੋਂ, ਅਸੀਂ ਇਹਨਾਂ ਤੋਂ ਵਧੀਆਂਗੇ, ਤਾਂ ਫਿਰ ਸਾਨੂੰ ਮੂਹਰੇ ਆ ਕੇ ਲੜਨਾ ਚਾਹੀਦਾ ਆ। ਪਿੱਛੇ ਜੇ ਪੰਜਾਬ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਜਦੋਂ ਮਸਲਾ ਹੋਇਆ, ਉਹ ਇੱਕ ਕੁੜੀ ਲਲਕਾਰ ਜਥੇਬੰਦੀ ਦੀ ਸੀ, ਉਹਨੇ ਮਾਲਵਿੰਦਰ ਕੰਗ ਜਿਹੜੇ ਉੱਥੇ ਮੰਤਰੀ ਐਮਪੀ ਸਰਕਾਰ ਦੇ ਪਹੁੰਚੇ, ਉਸ ਲੜਕੀ ਨੇ ਵਧੀਆ ਸਵਾਲ ਕੀਤੇ, ਬੜੀ ਲੋਕਾਂ ਨੇ ਉਦੋਂ ਤਾਂ ਸ਼ਲਾਘਾ ਕੀਤੀ ਕਿ ਆਹ ਦੇਖੋ ਜੀ ਚੰਗਾ ਕੰਮ ਕਰ ਰਹੀ ਹੈ ਕੁੜੀ।
ਬਿਲਕੁਲ, ਉਦੋਂ ਸਾਰੇ ਪੰਜਾਬ ਨੇ ਉਹਨੂੰ ਸੋਸ਼ਲ ਮੀਡੀਆ ਤੇ ਐਂ ਸ਼ੇਰਨੀ ਬਣਾ ਦਿੱਤਾ। ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ।
ਹੂੰ
ਤੁਸੀਂ ਦੇਖੋ ਹੁਣ ਇਹ ਬੱਚੀ ਦੀ ਲਾਸ਼ ਪਈ ਆ ਸਾਹਮਣੇ, ਉਸੇ ਜਥੇਬੰਦੀ ਦੀ ਉਹ ਕੁੜੀ ਸੀ ਜਿਹੜੀ ਜਿਹਦੀ ਮੌਤ ਹੋਈ ਆ, ਉਸੇ ਜਥੇਬੰਦੀ ਦੀ ਆ। ਉਹ ਅੱਜ ਬਾਰਾਂ ਤੋਂ ਤੇਰਾਂ ਦਿਨ ਹੋ ਗਏ ਚੁੱਪ ਕੇ ਬੈਠੀ ਹੈ ਭਾਈ, ਕਿਹੜੇ ਜੰਗਲਾਂ ਨੂੰ ਲੰਘ ਗਈ ਸ਼ੇਰਨੀ?
ਹੂੰ
ਹੁਣ ਕਿਉਂ ਨਹੀਂ ਉਂਗਲ ਕਰਕੇ ਸਵਾਲ ਕਰਦੀ ਆਪਣੇ ਲੀਡਰਾਂ ਨੂੰ ਵੀ ਤੁਸੀਂ ਬੱਚੀ ਦੀ ਜਾਨ ਕਾਹਤੋਂ ਲਈ ਆ? ਜਾਂ ਹੁਣ ਕਿਉਂ ਨਹੀਂ ਉਹ ਇੱਕ ਪੋਸਟ ਹੀ ਸਾਂਝੀ ਕਰ ਦੇਣ ਵੀ ਸਾਨੂੰ ਅਫਸੋਸ ਆ? ਐਡੇ ਲਾਹਨਤੀ ਲੋਕ ਨੇ ਜਿਨ੍ਹਾਂ ਨੂੰ ਅਫਸੋਸ ਤੱਕ ਨਹੀਂ ਹੋ ਰਿਹਾ, ਉਹਨਾਂ ਨੂੰ ਅਸੀਂ ਬਿਨਾਂ ਸੋਚੇ ਸਮਝੇ, ਜਦੋਂ ਸਾਨੂੰ ਪਤਾ ਨਹੀਂ ਨਾ ਵੀ ਕਾਮਰੇਡ ਕੌਣ ਆ, ਆਪਣਾ ਕੌਣ ਆ, ਪਰਾਇਆ ਕੌਣ ਹੈ, ਅਸੀਂ ਮਿੰਟੋ ਮਿੰਟ ਸਕਰੋਲ ਕਰ ਕਰਕੇ ਕਮੈਂਟ ਕਰੀ ਜਾਂਦੇ ਹਾਂ, ਬੱਲੇ ਫੱਟੇ ਚੱਕ ਤੇ ਉਹ ਕਰਤਾ।
ਹੂੰ
ਲੀਡਰਾਂ ਨੂੰ ਜਿੱਥੋਂ ਮਰਜ਼ੀ ਰੋਕ ਕੇ ਸਵਾਲ ਕਰੀ ਜੋ ਮੈਂ ਕਰ ਦਿੰਦਾ, ਉਹਦੇ ਨਾਲ ਮੈਂ ਸ਼ੇਰ ਬਣ ਜਾਊਂਗਾ। ਉਹਦਾ ਹੱਲ ਤਾਂ ਦੱਸੋ ਹੋਇਆ ਕੀ ਆ?
ਪਰ ਉਦੋਂ ਤਾਂ ਲੋਕਾਂ ਨੇ ਮਾਈ ਭਾਗੋ ਦੇ ਨਾਲ ਕੰਪੇਅਰ ਕੀਤਾ, ਫੋਟੋਆਂ ਇੱਕ ਪਾਸੇ ਮਾਈ ਭਾਗੋ ਦੀ, ਇੱਕ ਪਾਸੇ ਉਹ ਕੁੜੀ ਦੀ ਲਾ ਲਾ ਕੇ ਫੋਟੋਆਂ ਬੜੀਆਂ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਗਈਆਂ।
ਉਹ ਤਾਂ ਮਾਈ ਭਾਗੋ ਤਾਂ ਫਿਰ ਇਹ ਸੀ ਵੀ ਸਿੰਘਾਂ ਨੂੰ ਜਿਹੜੇ ਮਹਾਰਾਜ ਨੂੰ ਬਦਾਵਾ ਲੈ ਕੇ ਆਇਆ ਸੀ, ਉਹਨਾਂ ਨੂੰ ਚੂੜੀਆਂ ਸੁੱਟੀਆਂ ਸੀ ਤੇ ਆਪ ਤੇਗ ਚੁੱਕ ਕੇ ਜੰਗ 'ਚ ਗਈ ਸੀ।
ਹੂੰ
ਇਹਦੇ ਤਰ੍ਹਾਂ ਭਗੌੜੀ ਨਹੀਂ ਹੋ ਗਈ ਸੀ ਨਾ, ਜਿਵੇਂ ਇਹ ਬੱਚੀ ਹੁਣ ਭੈਣਾਂ ਵਰਗੀ ਹੈ ਮੇਰੀ, ਤਾਂ ਇਹਦੇ ਲਈ ਇਹ ਸ਼ਬਦ ਵਰਤਣੇ ਪੈ ਰਹੇ ਨੇ, ਪਰ ਇਹ ਹੁਣ ਲੁਕੀ ਬੈਠੀ ਆ, ਇੱਕ ਬਿਆਨ ਵੀ ਨਹੀਂ ਦੇ ਰਹੀ, ਕਿਉਂਕਿ ਇਹਨਾਂ ਨੂੰ ਜਿਹੜੀ ਉਤਰਲੀ ਲੀਡਰਸ਼ਿਪ ਆ, ਜਿਹੜੇ ਗੁਨਾਹਗਾਰ ਨੇ, ਉਹ ਚੁੱਪ ਕਰਾਈ ਬੈਠੇ ਨੇ।
ਹੂੰ
ਆਪਾਂ ਸਹੀ ਗਲਤ ਕੁਛ ਵੀ ਬੋਲ ਪਏ ਆਪਾਂ ਹੀ ਫਸਾਂਗੇ।
ਹੂੰ
ਤੇ ਜਿਹੜੇ ਹੁਣ ਹੋਰ ਅਖੌਤੀ ਕਾਮਰੇਡ ਨੇ, ਉਹਨਾਂ ਨੇ ਬਾਈ ਤਰੀਕ ਦਾ ਜਿਹੜਾ ਅਲਟੀਮੇਟਮ ਦਿੱਤਾ ਡੀਸੀ ਆਫਿਸ ਬੰਦ ਕਰਨ ਦਾ ਆਪਣੇ ਲੁਧਿਆਣੇ, ਵੀ ਅਸੀਂ ਧਰਨਾ ਲਾਵਾਂਗੇ ਉਹਦੀ ਮੌਤ ਵਾਸਤੇ, ਕਿ ਹੁਣ ਕਿਉਂ ਨਹੀਂ ਲੱਗ ਰਿਹਾ ਬਈ ਬਾਈ ਤਰੀਕ ਨੂੰ ਇਹੋ ਜਿਹਾ ਕਿਹੜਾ ਸਹੀ ਮਹੂਰਤ ਕੱਢਿਆ ਹੋਇਆ? ਕਿਉਂ ਇਹ ਉਹਨਾਂ ਨੂੰ ਚਾਹੁੰਦੇ ਨੇ ਕਿ ਉਦੋਂ ਤੱਕ ਜਿਹੜੇ ਮਾੜੇ ਮੋਟੇ ਸਬੂਤ ਬਚੇ ਨੇ ਇਹ ਮਿਟਾ ਦੇਣ, ਤਾਂ ਕਿ ਅਸੀਂ ਜਦੋਂ ਜਾਂਚ ਦੀ ਮੰਗ ਕਰੀਏ ਤੇ ਆਪਣੇ ਜਿਹੜੇ ਬੰਦਿਆਂ ਨੂੰ ਬਚਾਇਆ ਜਾ ਸਕੇ, ਤੇ ਫਿਰ ਬਾਅਦ ਚੋਂ ਆਖੀਏ ਵੀ ਨਹੀਂ ਇਹ ਸਹੀ ਸੀਗੇ, ਕੁੜੀ ਨੇ ਸੁਸਾਈਡ ਕੀਤੀ ਆ। ਪਰੇਸ਼ਾਨ ਹੋ ਗਏ ਉਹ ਵੀ ਮਾਪਿਆਂ ਤੋਂ, ਉਹਦੇ ਮਾਪਿਆਂ ਤੇ ਇਲਜ਼ਾਮ ਲਾਇਆ ਜਾ ਰਿਹਾ।
ਉਹ ਕਹਿੰਦੇ ਸਾਡੀ ਬਰਾਬਰੀ ਨਹੀਂ ਇਹ ਕਰਦੇ, ਸਾਡੇ ਨਾਲ ਬਹਿਸ 'ਚ ਪੈ ਜਾਂਦੇ ਆ। ਤੁਸੀਂ ਪੜ੍ਹੋ ਕਹਿੰਦੇ, ਕੰਮ ਕਰੋ, ਚੰਗਾ ਸਮਾਜ ਸਿਰਜੋ। ਅਸੀਂ ਕੀ ਅਸੀਂ ਕੀ ਕੰਮ ਕਰ ਰਹੇ ਹਾਂ? ਕਹਿੰਦੇ ਅਸੀਂ ਚੰਗਾ ਸਮਾਜ ਸਿਰਜਣ ਦੀ ਗੱਲ ਕਰਦੇ ਹਾਂ, ਅਸੀਂ ਦੱਸੋ ਕਿੱਥੇ ਕਿਸੇ ਨੂੰ ਕਹਿੰਦੇ ਆ ਕਿ ਮਾੜਾ ਕੰਮ ਕਰੋ।
ਇਹਨਾਂ ਦੀ ਬਰਾਬਰੀ ਅਸੀਂ ਭਾਈ ਕਾਹਤੋਂ ਕਰੀਏ? ਅਸੀਂ ਪਾਤਸ਼ਾਹੀ ਦਾਅਵੇ ਵਾਲੇ ਆ, ਇਹ ਆਪਦੇ ਆਪ ਨੂੰ ਹਰੇਕ ਥਾਂ ਤੇ ਅਸੀਂ ਦੱਬੇ ਹੋਏ ਆ, ਕੁਚਲੇ ਹੋਏ ਆ, ਲਤਾੜੇ ਹੋਏ ਆ। ਇਹਨਾਂ ਦੇ ਸ਼ਬਦ ਹੀ ਇਹ ਨੇ, ਇਹ ਆਪਦੇ ਆਪ ਨੂੰ ਇੰਨਾ ਮਜਲੂਮ ਪੇਸ਼ ਕਰੀ ਜਾਂਦੇ ਰਹਿੰਦੇ ਨੇ। ਅਸੀਂ ਇਹਨਾਂ ਦੀ ਬਰਾਬਰੀ ਕਿਉਂ ਕਰੀਏ? ਅਸੀਂ ਤਾਂ ਪਾਤਸ਼ਾਹੀ ਦਾਅਵਾ ਮਹਾਰਾਜ ਨੇ ਬਖਸ਼ਿਆ ਹੈ। ਅਸੀਂ ਤਾਂ ਲੋਕਾਂ ਨੂੰ ਲੰਗਰ ਲਾ ਦਿੱਤੇ, ਅਸੀਂ ਆਕਸੀਜਨ ਤੱਕ ਦੇ ਲੰਗਰ ਲਾ ਦਿੱਤੇ। ਸਾਡੇ ਮਹਾਰਾਜ ਨੇ ਹੱਥ ਐਂ ਰੱਖੇ ਨੇ, ਐਂ ਨਹੀਂ ਰੱਖੇ ਹੋਏ।
ਹੂੰ
ਇਹ ਤਾਂ ਡਾਂਗਾਂ ਖਾ ਕੇ ਆਪਦੀ ਜਿੱਤ ਸਮਝਦੇ ਨੇ। ਅਸੀਂ ਤਾਂ ਤੇਗਾਂ ਵਾਹੁਣ ਵਾਲੇ ਹਾਂ, ਡਾਂਗਾਂ ਵਾਹੁਣ ਵਾਲੇ ਹਾਂ, ਅਸੀਂ ਜਿਹੜਾ ਡਾਂਗਾਂ ਖਾਣ ਵਾਲੇ ਨਹੀਂ। ਅਸੀਂ ਇਹਨਾਂ ਦੀ ਬਰਾਬਰੀ ਕਾਹਤੋਂ ਕਰੀਏ ਭਾਈ?
ਕਹਿੰਦੇ ਅਸੀਂ ਤਾਂ ਚਾਹੁੰਦੇ ਹਾਂ ਕਿ ਸਮਾਜ ਦੇ ਵਿੱਚ ਊਚ ਨੀਚ ਖਤਮ ਹੋ ਜੇ, ਗਰੀਬ ਅਮੀਰ ਦਾ ਫਰਕ ਖਤਮ ਹੋ ਜੇ, ਸਾਰੇ ਇੱਕ ਬਰਾਬਰ ਇੱਕ ਸਮਾਨ ਹੋ ਜਾਣ। ਇਹੀ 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 ਬਾਬਾ ਨਾਨਕ ਕਹਿੰਦਾ ਸੀਗਾ।
ਤੇ ਮਹਾਰਾਜ ਨੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਨੂੰ ਇਹੋ ਕੁਝ ਸਿਖਾ ਕੇ ਗਏ ਨੇ। ਸਾਨੂੰ ਸਿੰਘ ਕਿਉਂ ਸਜਾਇਆ ਮਹਾਰਾਜ ਨੇ? ਊਚ ਨੀਚ ਹੀ ਖਤਮ ਕੀਤੀ ਹੈ। ਜਦੋਂ ਆਪਣੇ ਸੋਨੇ ਦੇ ਕੜੇ ਉਹਨਾਂ ਨੇ ਨਦੀ 'ਚ ਸੁੱਟ ਦਿੱਤੇ, ਕਾਹਦੇ ਲਈ ਸੁੱਟੇ ਆ? ਕਿ ਜੇ ਮੈਂ ਸਰ ਮੇਰਾ ਸਿੱਖ ਸਰਬ ਲੋਹ ਦਾ ਪਾਊਗਾ, ਮੈਂ ਵੀ ਸਰਬ ਲੋਹ ਦਾ ਕੜਾ ਪਾਊਂਗਾ, ਕਿ ਮੇਰਾ ਸਿੱਖ ਵੱਖਰਾ ਨਾ ਆਪਣਾ ਮਹਿਸੂਸ ਕਰੇ।
ਹੂੰ
ਤੇ ਇਸ ਤੋਂ ਜ਼ਿਆਦਾ ਤਾਂ ਬਰਾਬਰਤਾ ਨਹੀਂ ਹੋ ਸਕਦੀ। ਸਾਡੇ ਪਾਤਸ਼ਾਹਾਂ ਦੇ ਪਾਤਸ਼ਾਹ ਸਾਨੂੰ ਬਰਾਬਰ ਸਮਝਦੇ ਨੇ ਆਪਣੇ। ਉਹਨੇ ਹੁਣ ਦੇਖੋ ਮੇਰਾ ਜੇ ਰੂਪ ਆ ਤੇ ਮਹਾਰਾਜ ਨੇ ਮੈਨੂੰ ਆਪਣੇ ਵਰਗਾ ਬਣਾਇਆ, ਇਸ ਤੋਂ ਜ਼ਿਆਦਾ ਤਾਂ ਕੋਈ ਬਰਾਬਰਤਾ ਵਾਲੀ ਗੱਲ ਨਹੀਂ ਹੋ ਸਕਦੀ।
ਹੂੰ ਫਿਰ ਇਹ ਆਪਸੀ ਕਨਫਲਿਕਟ ਕਿੱਦਾਂ ਪੈ ਗਈ? ਫਿਰ ਕਾਰਨ ਕੀ ਆ? ਉਹ ਵੀ ਕਹਿੰਦੇ ਅਸੀਂ ਸਮਾਜ ਦੇ ਚੰਗੇ ਲਈ ਕੰਮ ਕਰਦੇ ਹਾਂ, ਤੁਸੀਂ ਵੀ ਸਮਾਜ ਦੇ ਚੰਗੇ ਲਈ ਕੰਮ ਕਰਦੇ ਹੋ, ਫਿਰ ਸਿੱਖ ਵਰਸਸ ਕਾਮਰੇਡ ਕਿਉਂ ਹੋ ਰਿਹਾ ਹੈਗਾ? ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਖਤਮ ਨਹੀਂ ਹੋ ਰਿਹਾ ਹੈਗਾ।
ਸਿੱਖ ਵਰਸਸ ਕਾਮਰੇਡ ਬਿਲਕੁਲ ਨਹੀਂ ਹੋ ਰਿਹਾ। ਇਹ ਜਿਹੜੀ ਜ਼ਬਾਨ ਆ ਇਹ ਸਿਰਫ ਕਾਮਰੇਡਾਂ ਦੀ ਹੈ। ਇਹ ਕੋਈ ਇਹਨਾਂ ਕੋਲ ਐਡਾ ਵੱਡਾ ਕੋਈ ਕੇਡਰ ਹੀ ਨਹੀਂ ਹੈਗਾ। ਦੱਸੋ ਕੀ ਨੇ ਇਹ? ਤਿੰਨ ਤਾਂ ਚਾਰ ਟੋਟਰੂ ਨੇ ਤੇ ਛੇ ਇਹਨਾਂ ਕੋਲ ਦਰੀਆਂ ਨੇ। ਇਸ ਤੋਂ ਇਲਾਵਾ ਇਹਨਾਂ ਦੀ ਕੀ ਅਚੀਵਮੈਂਟ ਹੈ ਸਮਾਜ 'ਚ?
ਹੂੰ
ਕੋਈ ਇਹਨਾਂ ਨਾਲ ਸਾਡਾ ਕੋਈ ਸਿੱਖ ਵਰਸਸ ਕਾਮਰੇਡ ਨਹੀਂ ਹੈਗਾ। ਅਸੀਂ ਤਾਂ ਆਪਦਾ ਜਿਹੜਾ ਮਹਾਰਾਜ ਨੇ ਸਿਧਾਂਤ ਦਿੱਤਾ ਉਹੀ ਫੋਲੋ ਕਰੀ ਜਾਂਦੇ ਹਾਂ। ਸਾਡਾ ਇਹਨਾਂ ਨਾਲ ਕਿਸੇ ਨਾਲ ਕੋਈ ਕੰਫਲਿਕਟ ਨਹੀਂ ਆ। ਅਸੀਂ ਤਾਂ ਸਮਾਜ 'ਚ ਜੋ ਗਲਤ ਹੋਊਗਾ ਉਹਦੇ ਖਿਲਾਫ ਬੋਲਾਂਗੇ।
ਪਰ ਅੱਜ ਬਹੁ ਗਿਣਤੀ ਆ ਜਿਹੜੀਆਂ ਕਾਮਰੇਡ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ, ਉਹਨਾਂ ਜਥੇਬੰਦੀਆਂ ਦੇ ਨਾਲ ਸਟੂਡੈਂਟ ਜੁੜ ਰਹੇ ਆ। ਸਿੱਖ ਜਥੇਬੰਦੀਆਂ ਨੇ ਉਹ ਦਿਨੋਂ ਦਿਨ ਘਟਦੀਆਂ ਜਾ ਰਹੀਆਂ ਨੇ, ਆਪਸ ਦੇ ਵਿੱਚ ਲੜ ਰਹੀਆਂ ਨੇ। ਕਿਤੇ ਨਾ ਕਿਤੇ ਤਾਂ ਫਿਰ ਸਾਡੇ 'ਚ ਵੀ ਕਮੀਆਂ ਹੈ ਨਾ, ਜਾਂ ਤਾਂ ਅਸੀਂ ਆਪਣਾ ਪ੍ਰਚਾਰ ਨਹੀਂ ਕਰ ਪਾ ਰਹੇਗੇ ਜਿਹੜਾ ਇਹਨਾਂ ਦਾ ਬੜਾਵਾ ਹੋ ਰਿਹਾ ਹੈਗਾ।
ਬਿਲਕੁਲ ਸਾਡੇ ਪ੍ਰਚਾਰ 'ਚ ਬਹੁਤ ਜ਼ਿਆਦਾ ਕਮੀ ਹੈ। ਸਾਡੇ ਪ੍ਰਚਾਰਕ ਜਦੋਂ ਤੱਕ ਮੁਫਤ 'ਚ, ਮੈਂ ਕਹਿੰਦਾ ਕਿ ਜਦੋਂ ਪ੍ਰਚਾਰ ਨਹੀਂ ਕਰਨਾ ਚਾਹੁੰਦੇ, ਸਾਨੂੰ ਖਰਚਾ ਚਾਹੀਦਾ ਕਿ ਅਸੀਂ ਪ੍ਰਚਾਰ ਕਰਨ ਵੀ ਉੱਥੇ ਤਾਂ ਜਾਈਏ ਕਿ ਸਾਨੂੰ ਉਹਦੇ ਪੈਸੇ ਮਿਲਣ।
ਹੂੰ
ਜਿਹੜਾ ਲਿਫਾਫੇ ਵਾਲੀ ਜਿਹੜੀ ਉਹ ਨੀਤੀ ਹੈ ਨਾ, ਉਹ ਵੀ ਸਾਰਾ ਕੁਝ ਖਰਾਬ ਕਰ ਰਹੀ ਹੈ। ਤੇ ਜਿਹੜੇ ਚੌਧਰ ਦੇ ਮਸਲੇ ਨੇ, ਸਾਰਿਆਂ ਤੋਂ ਮੂਹਰੇ ਇਹ ਆਉਂਦੇ ਨੇ। ਹਰੇਕ ਕੋਈ ਚਾਹੁੰਦਾ ਕਿ ਮੈਂ ਸਾਰਿਆਂ ਤੋਂ ਵੱਡਾ ਪ੍ਰਧਾਨ ਬਣਾ, ਮੈਂ ਸਾਰਿਆਂ ਤੋਂ ਮੂਹਰੇ ਉੱਠ ਉੱਠ ਕੇ ਆਵਾਂ, ਮੀਡੀਆ ਤੇ ਮੇਰਾ ਚਿਹਰਾ ਛਾਇਆ ਰਹੇ, ਲੋਕ ਕਹਿਣ ਵੀ ਜੇ ਲੜਾਈ ਵੀ ਵੱਢਣੀ ਹੈ ਨਾ, ਲੋਕ ਮੈਨੂੰ ਹੀ ਜੰਗੀ ਯੋਧਾ ਕਹਿਣ, ਮੇਰੇ ਮਗਰ ਜੋ ਬਾਕੀ ਸਾਰੀ ਕੌਮ ਖਲੋਤੀ ਰਹੇ।
ਹੂੰ
ਐ ਨਹੀਂ ਹੁੰਦਾ ਹੁੰਦਾ, ਸਾਰਿਆਂ ਨੂੰ ਰਲ ਕੇ ਹੀ ਚੱਲਣਾ ਪੈਂਦਾ ਹੁੰਦਾ।
ਯੂਨੀਵਰਸਿਟੀ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਜਿਹੜੀ ਇਹ ਲੈਫਟ ਆ, ਲੈਫਟ ਦੀ ਮੂਵਮੈਂਟ ਕਿੰਨੀ ਕੁ ਵੱਡੀ ਹੋ ਚੁੱਕੀ ਆ, ਕਿੰਨੇ ਕੁ ਮਤਲਬ ਕਿ ਮੈਂਬਰ ਇਹਦੇ ਵਿੱਚ ਬਣ ਚੁੱਕੇ ਆ?
ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੀ ਗੱਲ ਆ, ਇੱਥੇ ਅੱਜ ਤੋਂ ਦਸ ਸਾਲ ਪਹਿਲਾਂ ਲਾ ਲਈਏ ਤਾਂ ਕਾਮਰੇਡਾਂ ਦਾ ਪੂਰਾ ਰਾਜ ਸੀਗਾ।
ਹੂੰ ਹੂੰ
ਪਰ ਜਦੋਂ ਦੀ ਸਿੱਖ ਸਟੂਡੈਂਟ ਫੈਡਰੇਸ਼ਨ ਨੇ ਪੰਜਾਬੀ ਯੂਨੀਵਰਸਿਟੀ ਪਟਿਆਲੇ 'ਚ ਪੈਰ ਪਾਏ ਨੇ ਦੋ ਹਜ਼ਾਰ ਉੱਨੀ ਤੋਂ ਬਾਅਦ, ਉਦੋਂ ਦਾ ਇਹਨਾਂ ਦਾ ਸਫਾਇਆ ਹੋ ਚੁੱਕਿਆ ਹੈ। ਇਹ ਤਾਂ ਜਿਵੇਂ ਇਹ ਹੁਣ ਕੱਲ੍ਹ ਵਾਲਾ ਜਿਹੜਾ ਕੇਸ ਹੋਇਆ, ਇਹ ਜਦੋਂ ਮੋਮਬੱਤੀ ਬੁਝਦੀ ਤਾਂ ਛਲਕਾਂ ਜਿਹੀ ਨਹੀਂ ਮਾਰਦੀ, ਇਹ ਉਹੀ ਚੀਜ਼ਾਂ ਨੇ। ਇਹ ਜਮਾਂ ਖਤਮ ਹੋ ਚੁੱਕੇ, ਇਹਨਾਂ ਦਾ ਕੋਈ ਕੇਡਰ ਨਹੀਂ ਹੈਗਾ, ਕੋਈ ਇਹਨਾਂ ਨਾਲ ਸਟੂਡੈਂਟ ਨਹੀਂ ਜੁੜੇ ਹੋਏ। ਜਿਹੜੇ ਕੱਲ੍ਹ ਵਾਲਾ ਜਿਨ੍ਹਾਂ ਨੇ ਮਾਹੌਲ ਦੇਖਿਆ ਹੋਊਗਾ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਇਹ ਕੰਮ ਗਲਤ ਆ ਤੇ ਡਾਂਗ ਵੀ ਫਿਰ ਸਕਦੀ ਅੱਗੇ ਤੋਂ ਇਹਨਾਂ ਨਾਲ ਕੋਈ ਨਹੀਂ ਤੁਰਦਾ।
ਕੱਲ੍ਹ ਤੁਹਾਨੂੰ ਜਦੋਂ ਸਿਕਿਉਰਿਟੀ ਰੋਕ ਰਹੀ ਸੀਗੀ ਤਾਂ ਉਦੋਂ ਸਿਕਿਉਰਿਟੀ ਨੇ ਦੂਜੇ ਪਾਸੇ ਨਹੀਂ ਉਹ ਕੀਤਾ ਵੀ ਤੁਸੀਂ ਯਾਰ ਪਿੱਛੇ ਹਟ ਜਾਓ, ਜੇ ਕੋਈ ਗੱਲਬਾਤ ਹੈਗੀ ਆ ਤਾਂ ਕਿੱਦਾਂ?
ਸਿਕਿਉਰਿਟੀ ਨੂੰ ਨਾ ਮੈਂ ਸੱਦਿਆ ਸੀ, ਮੈਨੂੰ ਲੱਗਦਾ ਇਹਨਾਂ ਨੇ ਸੱਦਿਆ ਹੋਣਾ ਬਈ ਅਸੀਂ ਮਾਰਚ ਕਰਨਾ। ਸਿਕਿਉਰਿਟੀ ਹਮੇਸ਼ਾ ਜਦੋਂ ਯੂਨੀਵਰਸਿਟੀ 'ਚ ਮਾਰਚ ਹੁੰਦੇ ਨੇ, ਇੱਕ ਤੋਂ ਦੋ ਜਣੇ ਹੀ ਆਉਂਦੇ ਹੁੰਦੇ ਨੇ ਸਿਕਿਉਰਿਟੀ ਵਾਲੇ।
ਹੂੰ
ਪਰ ਤੁਸੀਂ ਦੇਖਿਆ ਹੋਣਾ ਵੀਡੀਓ 'ਚ ਪੰਜਾਹ ਤੋਂ ਸੱਠ ਸਿਕਿਉਰਿਟੀ ਵਾਲਾ ਬੰਦਾ ਤੈਨਾਤ ਸੀ ਉੱਥੇ। ਤੇ ਇਹ ਕਮੈਂਟਾਂ 'ਚ ਹੁਣ ਕਹਿ ਰਹੇ ਨੇ ਸ਼ੁਕਰ ਹੈ ਇਹ ਸਾਡੇ ਤੱਕ ਨਹੀਂ ਆਇਆ, ਨਹੀਂ ਤਾਂ ਇਹਨੂੰ ਅਸੀਂ ਵਧਾ ਦੇਣਾ ਸੀ, ਇਹਦਾ ਦਮਾਲਾ ਖੁੱਲ੍ਹ ਜਾਣਾ ਸੀ, ਐਵੇਂ ਦੀਆਂ ਗੱਲਾਂ ਕਰ ਰਹੇ ਨੇ।
ਹੂੰ
ਮੈਂ ਕਹਿਣਾ ਵੀ ਜੇ ਮੈਂ ਐਡੇ ਹੀ ਤੁਸੀਂ ਯੋਧੇ ਸੀ, ਤੁਸੀਂ ਤੇਰਾਂ ਚੌਦਾਂ ਜਣੇ ਸੀ ਤੇ ਮੈਂ ਤਾਂ ਇਕੱਲਾ ਸੀ, ਤੇ ਤੁਸੀਂ ਆ ਕੇ ਰੋਕ ਲੈਂਦੇ, ਤੁਸੀਂ ਸਿਕਿਉਰਿਟੀ ਕਾਹਤੋਂ ਸੱਦੀ? ਇਹਨਾਂ ਨੇ ਸਿਕਿਉਰਿਟੀ ਇਸ ਕਰਕੇ ਸੱਦੀ ਸੀ ਕਿਉਂਕਿ ਇਹਨਾਂ ਨੇ ਵੀ ਜੇ ਤੁਸੀਂ ਆਪ ਜਿਵੇਂ ਗੱਲ ਕਰਦੇ, ਮੈਂ ਨਾਨਕ ਨੂੰ ਪੜ੍ਹਿਆ, ਗੁਰੂ ਗੋਬਿੰਦ ਸਿੰਘ ਬਾਰੇ ਜਾਣਦੇ ਨੇ, ਇਹਨਾਂ ਨੂੰ ਮੇਰੇ 'ਚ ਇੱਕ ਨਹੀਂ ਦਿਸਦਾ ਸੀ, ਇਹਨਾਂ ਨੂੰ ਸਵਾ ਲੱਖ ਦਿਸ ਰਿਹਾ ਸੀ।
ਹੂੰ
ਇਸ ਕਰਕੇ ਇੰਨੀ ਸਿਕਿਉਰਿਟੀ ਸੱਦੀ ਹੋਈ ਸੀ ਮੈਨੂੰ ਇਕੱਲੇ ਨੂੰ ਰੋਕਣ ਵਾਸਤੇ। ਇੰਨਾ ਖੌਫ ਹੈ ਇਹਨਾਂ ਨੂੰ।
ਤੁਹਾਨੂੰ ਨਹੀਂ ਡਰ ਲੱਗਿਆ ਕਿ ਉਧਰ ਇੰਨੇ ਬੰਦੇ ਆ ਤੇ ਮੈਂ ਇਕੱਲਾ ਜਾ ਰਿਹਾ ਗਾ ਪੰਗਾ ਲੈਣ ਵਾਸਤੇ?
ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੁੱਤਰ ਹਾਂ, ਤੇ ਤੁਸੀਂ ਯਾਦ ਕਰੋ ਚਾਲੀ ਲੜ ਪਏ ਸੀ ਦਸ ਲੱਖ ਨਾਲ, ਇਹ ਤਾਂ ਫਿਰ ਵੀ ਬਾਰਾਂ ਤੇਰਾਂ ਟੋਟਰੂ ਸੀਗੇ, ਇਹਨਾਂ ਨੂੰ ਤਾਂ ਜਿਵੇਂ ਮਰਜ਼ੀ ਉਡਾ ਦਈਏ। ਅਸਲ 'ਚ ਮੈਂ ਸਿਰਫ ਇਹਨਾਂ ਦਾ ਵਿਰੋਧ ਕਰਨਾ ਚਾਹੁੰਦਾ ਸੀ, ਇਹਨਾਂ ਨੂੰ ਕੁੱਟਣਾ ਹੋਵੇ ਜਦੋਂ ਮਰਜ਼ੀ ਕੁੱਟੀ ਫਾਂਟੀ ਫਿਰੀਏ, ਇਹ ਕਿੱਡੇ ਕੋਈ ਐਡੇ ਕਿੱਡੇ ਯੋਧੇ ਨੇ ਇਹ।
ਤੁਹਾਨੂੰ ਉਹ ਇਹ ਗੱਲ ਕਹਿੰਦੇ ਕਹਿੰਦੇ ਤੁਸੀਂ ਤਾਂ ਭੜਕਾਉਣੇ ਹੋ ਨੌਜਵਾਨਾਂ ਨੂੰ, ਉਕਸਾਉਣੇ ਹੋ, ਮਾਹੌਲ ਖਰਾਬ ਕਰਦੇ ਹੋ, ਗਰਮ ਖਿਆਲੀ ਹੋ।
ਹੂੰ ਇਹ ਸ਼ੁਕਰ ਹੈ ਇਹ ਮੈਂ ਤਾਂ ਕਹਿੰਦਾ ਸੋਲਾਂ ਸੌ ਨੜਿਨਵੇਂ 'ਚ ਇਹੋ ਜਿਹੇ ਨਹੀਂ ਸੀਗੇ ਜਦੋਂ ਮਹਾਰਾਜ ਨੇ ਸਿਰ ਮੰਗੇ ਸੀ। ਇਹਨਾਂ ਨੇ ਉਦੋਂ ਵੀ ਕਹਿਣਾ ਸੀ ਗੁਰੂ ਗੋਬਿੰਦ ਸਿੰਘ ਜੀ ਕਿ ਇਹ ਲੋਕਾਂ ਨੂੰ ਭੜਕਾਉਂਦੇ ਨੇ, ਜਾਂ ਜਦੋਂ ਚਮਕੌਰ ਦੀ ਜੰਗ 'ਚ ਚੜ੍ਹੇ ਸੀ ਸਿੰਘ ਆਪਣੇ, ਇਹਨਾਂ ਨੇ ਕਹਿਣਾ ਸੀ ਇਹ ਬੰਦੇ ਮਰਵਾਉਂਦੇ ਨੇ। ਇਹੋ ਜਿਹੇ ਲੋਕਾਂ ਨੇ ਤਾਂ ਸਵਾਲ ਹੀ ਕਰੀ ਜਾਣੇ ਨੇ, ਐਂਟੀ ਨੇ ਲੋਕ ਇਹ, ਜਦੋਂ ਇਹ ਸਾਡੇ ਸਿੱਖੀ ਦੇ ਐਂਟੀ ਨੇ। ਮੈਂ ਕਹਿੰਦਾ ਪੰਜਾਬ 'ਚ ਡੇਰਾਵਾਦ ਹੋ ਗਿਆ, ਧਰਮ ਪਰਿਵਰਤਨ ਵਾਲੇ ਹੋ ਗਏ ਤੇ ਜਿਹੜੇ ਕਾਮਰੇਡ ਹੋ ਗਏ, ਇਹ ਸੁੱਖ ਸਿੱਖ ਵਿਰੋਧੀ ਸੋਚ ਵਾਲੇ ਨੇ ਤੇ ਇਹਨਾਂ ਨੇ ਸਿਰਫ ਸਿੱਖੀ ਦਾ ਘਾਣ ਹੀ ਕਰਨਾ।
ਹੂੰ
ਤੇ ਤੁਸੀਂ ਚੁਰਾਸੀ ਵਾਲਿਆਂ ਟਾਈਮਾਂ ਤੋਂ ਵੇਖਦੇ ਆਓ ਵੀ ਇਹਨਾਂ ਨੇ ਕਾਮਰੇਡਾਂ ਦਾ ਕਿੱਡਾ ਅਹਿਮ ਰੋਲ ਰਿਹਾ। ਜਿਹੜੇ ਬੇਅੰਤ ਸਿੰਘ ਵਾਸਤੇ ਕੰਮ ਕਰਦੇ ਰਹੇ ਨੇ, ਕੇ ਪੀ ਐਸ ਗਿੱਲ ਵਰਗਿਆਂ ਵਾਸਤੇ ਕੰਮ ਕਰਦੇ ਰਹੇ ਨੇ, ਮੁਖਬਰੀਆਂ ਇਹਨਾਂ ਨੇ ਕੀਤੀਆਂ ਨੇ। ਕਿੱਡੇ ਸਾਡੇ ਸਿੱਖ ਸਕਾਲਰ ਇਹਨਾਂ ਯੂਨੀਵਰਸਿਟੀਆਂ 'ਚੋਂ ਕਾਮਰੇਡਾਂ ਨੇ ਚੁਕਾਏ ਨੇ, ਅੱਧੇ ਜੇਲ੍ਹਾਂ 'ਚ ਬੈਠੇ ਨੇ, ਅੱਧੇ ਨਾਲੋਂ ਜ਼ਿਆਦਾ ਇਹਨਾਂ ਨੇ ਮਰਾਏ ਨੇ।
ਹੂੰ ਹੂੰ
ਇਹ ਮੁਖਬਰ ਨੇ। ਕਾਮਰੇਡਾਂ ਨੂੰ ਮੁਖਬਰ ਜਦੋਂ ਕਹਿੰਦਾ ਨਾ, ਇਹਨਾਂ ਨੂੰ ਚੀਕ ਨਿਕਲਦੀ ਇਹਨਾਂ ਦੀ, ਤੇ ਇਹ ਮੁਖਬਰ ਹੀ ਨੇ, ਮੁਖਬਰੀਆਂ ਹੀ ਕਰਦੇ ਆਏ ਨੇ ਹੁਣ ਤੱਕ। ਤੇ ਤੁਸੀਂ ਪਾਸ਼ ਦਾ ਲੈ ਲਓ, ਪਾਸ਼ ਕਿੱਡਾ ਕੁ ਵੱਡਾ, ਇਹਨੂੰ ਸਾਰਿਆਂ ਨੇ ਐਂ ਚੜ੍ਹਾ ਰੱਖਿਆ, ਗੀਤਾਂ ਵਾਲੇ ਵੀ ਪਾਸ਼ ਪਾਸ਼ ਕਰੀ ਜਾਂਦੇ ਨੇ। ਪਾਸ਼ ਤੋਂ ਵੱਡਾ ਅਯਾਸ਼ ਕੋਈ ਨਹੀਂ ਹੋਇਆ ਪਿਆ।
ਹੂੰ
ਜਿਹੜਾ ਪਾਸ਼ ਸੀ ਉਹ ਪਿੰਡ ਦੇ ਵਿੱਚ ਸ਼ਰਾਬ ਪੀਂਦਾ ਪਿਆ ਸੀ ਤੇ ਸ਼ਰਾਬ ਪੀ ਕੇ ਉਹਨੇ ਆਪਣੇ ਦੋਸਤ ਹੰਸਰਾਜ ਨਾਲ ਬੜੇ ਲਲਕਾਰੇ ਮਾਰੇ।
ਹੂੰ
ਉਹਨੇ ਵੱਡਾ ਸਪੀਕਰ ਲਾ ਰੱਖਿਆ ਸੀ, ਉਹਦੇ ਵਿੱਚ ਜਦੋਂ ਉਦੋਂ ਮੂਵਮੈਂਟ ਚੱਲਦੀ ਪਈ ਸੀ ਸਿੰਘਾਂ ਦੀ, ਤੇ ਉਹਨੇ ਸਿੰਘਾਂ ਨੂੰ ਗਾਲਾਂ ਕੱਢੀਆਂ। ਜਦੋਂ ਸਿੰਘਾਂ ਨੂੰ ਕੰਨਾਂ 'ਚ ਗੱਲ ਪਈ ਹੋਣੀ ਹੈ, ਜਿਵੇਂ ਇਹ ਲਿਖਦੇ ਨੇ ਵਿਦਵਾਨ ਜਿਹੜੇ ਇਹਨਾਂ 'ਤੇ ਰਿਸਰਚ ਕਰਦੇ ਪਏ ਨੇ, ਵੀ ਸਿੰਘਾਂ ਨੂੰ ਜਦੋਂ ਪਤਾ ਲੱਗਿਆ ਉਹਨਾਂ ਨੇ ਆ ਕੇ ਆਪਣਾ ਗੱਡੀ ਚਾੜ੍ਹ ਦਿੱਤਾ ਪਾਸ਼ ਨੂੰ। ਪਰ ਜਿਹੜੀ ਮੈਂ ਦੂਜੀ ਸੋਚ ਆਪਣੀ ਜਿਹੜੀ ਗੱਲ ਵਰਬਲੀ ਚੱਲਦੀ ਆ ਵੀ ਜਿੰਨਾ ਇਹ ਅਯਾਸ਼ ਸੀ, ਹੋ ਸਕਦਾ ਕਿਸੇ ਕੁੜੀ ਦੇ ਭਰਾ ਨੇ ਇਹਨੂੰ ਗੱਡੀ ਚਾੜ੍ਹਿਆ ਹੋਵੇ ਜਾਂ ਕੁੜੀ ਦੇ ਕਿਸੇ ਮਾਪਿਆਂ ਨੇ ਗੱਡੀ ਚਾੜ੍ਹਿਆ ਹੋਵੇ।
ਹੂੰ
ਇਹਨਾਂ ਦੇ ਸਿਰਫ ਅਯਾਸ਼ੀ ਦੇ ਕਿੱਸੇ ਹੋ ਸਕਦੇ ਨੇ, ਇਹਨਾਂ ਦਾ ਵਿਕਾਸ ਵੱਲ ਕੋਈ ਧਿਆਨ ਨਹੀਂ। ਤੁਸੀਂ ਆਪ ਹੀ ਦੱਸੋ, ਤੁਸੀਂ ਬੜੇ ਸੁਹਿਰਦ ਪੱਤਰਕਾਰ ਜੇ, ਵੀ ਕੋਈ ਸਮਾਜ 'ਚ ਦੱਸੋ ਵੀ ਕਾਮਰੇਡਾਂ ਦੀਆਂ ਦੇਣ ਆ? ਕੋਈ ਦੇਣ ਨਹੀਂ ਹੈ। ਜਿੰਦਾਬਾਦ ਮੁਰਦਾਬਾਦ ਕਰਨਾ ਕੋਈ ਦੇਣ ਨਹੀਂ ਹੁੰਦੀ, ਉਹ ਸਮਾਜ ਦਾ ਮਾਹੌਲ ਖਰਾਬ ਕਰਦੇ ਆ।
ਉਹ ਕਹਿੰਦੇ ਅਸੀਂ ਗਰੀਬ ਮਜ਼ਦੂਰਾਂ ਦੀ, ਕਿਰਤੀਆਂ ਦੀ, ਨੀਵਿਆਂ ਦੀ ਗੱਲ ਕਰਦੇ ਹਾਂ ਤਾਂ ਚੁੱਪਦੇ ਹਾਂ।
ਹਾਂ, ਉਹਦੇ ਨਾਲ ਬਦਲਾਅ ਕੀ ਆ ਰਿਹਾ ਫਿਰ? ਮੈਂ ਕਹਿੰਦਾ ਵੀ ਇਹ ਗੱਲ ਕਰਦੇ ਨੇ, ਬਦਲਾਅ ਕੀ ਲਿਆਂਦਾ ਇਹਨਾਂ ਨੇ? ਆਪ ਵੀ ਡਾਂਗਾ ਖਾਈ ਜਾਣ ਡੇ ਨੇ, ਜਿਹਦੇ ਮਗਰ ਤੁਰਦੇ ਨੇ ਉਹਨੂੰ ਵੀ ਡਾਂਗਾ ਪੈ ਜਾਂਦੀਆਂ ਨੇ। ਇਹ ਇਹ ਬਦਲਾਅ ਆ। ਤੇ ਫਿਰ ਡਾਂਗਾ ਖਾਣ ਵਾਲੇ ਬੜੇ ਤੁਰੇ ਫਿਰਦੇ ਨੇ।
ਫਿਰ ਹੱਲ ਕੀ ਇਹਦਾ?
ਇਹਦਾ ਹੱਲ ਕੋਈ ਨਹੀਂ ਹੈਗਾ, ਇਹਨਾਂ ਨੂੰ ਬਿਠਾ ਕੇ ਪਿਆਰ ਨਾਲ ਸਮਝਾਉਣ ਵਾਲਾ, ਜੇ ਸਮਝ ਜਾਣ ਤਾਂ। ਇਹ ਜਿੱਥੋਂ ਤੁਹਾਨੂੰ ਮੈਂ ਦੱਸਿਆ ਨਾ, ਇਹ ਉਹ ਲੈਨਿਨ ਵਰਗਿਆਂ ਨੇ, ਸਟਾਲਿਨ ਨੇ ਜਿੱਥੇ ਕੰਮ ਕੀਤੇ ਨੇ ਉੱਥੇ ਹੀ ਸੋਭਦੇ ਨੇ। ਪੰਜਾਬ 'ਚ ਇਹ ਚੀਜ਼ਾਂ ਦੀ ਕੋਈ ਜਗ੍ਹਾ ਨਹੀਂ ਹੈ।
ਜੀ ਬਹੁਤ ਸ਼ੁਕਰੀਆ ਕੁਲਵਿੰਦਰ ਜੀ, ਤੁਸੀਂ ਸਟੂਡੀਓ ਪਹੁੰਚੇ, ਸਮਾਂ ਦਿੱਤਾ, ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।